ਵਿਰਸਾ ਸਿੰਘ ਵਲਟੋਹਾ ਉਹੀ ਚਿਹਰਾ ਜਿਹੜਾ ਹੱਥ ਖੜੇ ਕਰਕੇ ਹੱਥ ਖੜੇ ਕਰਕੇ ਆਪਦੀ ਜਾਨ ਬਚਾ ਕੇ ਦਰਬਾਰ ਸਾਹਿਬ ਚੋਂ ਭੱਜਿਆ ਸੀਗਾ। ਅਕਾਲ ਤਖਤ ਤੇ ਹਮਲਾ ਨਹੀਂ ਸੀ ਹੋਣਾ, parkash singh badal ਹੋਣਾ ਨੇ ਕਹਿ ਕੇ ਅਡਵਾਨੀ ਨੂੰ ਹਮਲਾ ਕਰਵਾਇਆ ਸੀਗਾ। ਇਹਦਾ ਸ਼ਾਰਪ ਮਾਈਂਡ ਸੀਗਾ। ਟੌਹੜਾ ਹੋ ਗਿਆ, ਬਾਦਲ ਹੋ ਗਿਆ, ਲੌਂਗੋਵਾਲ ਹੋ ਗਿਆ, ਤਿੰਨਾਂ ਦੀ ਜੁੰਡਲੀ ਸੀਗੀ। ਜਾਂ ਲੋਕਾਂ ਦੀਆਂ ਗੱਲਾਂ ਆਮ ਹੀ ਸੁਣਦੇ ਸੀਗੇ ਵੀ ਇਹ ਤਿੰਨੇ ਚਲਾਕ ਲੂੰਬੜੀਆਂ ਨੇ, ਤਿੰਨੇ ਚਲਾਕ ਲੂੰਬੜੀਆਂ ਨੇ, ਆਪਦੇ ਹਿੱਤ ਲਈ ਕਿਸੇ ਦੀ ਬਲੀ ਵੀ ਦੇ ਸਕਦੀਆਂ ਨੇ ਇਹ। ਜਿਹੜੇ ਬਾਦਲ ਦਲੀਏ ਨੇ, akali dal ਨਹੀਂ ਵੋਟ ਪਾਊਗਾ, ਜਿਹੜਾ ਦਿਲੋਂ ਅਕਾਲੀ ਹੋਊਗਾ ਉਹ ਵੋਟ ਨਹੀਂ ਪਾਊਗਾ। ਬਾਦਲ ਦਲੀਆ ਬਾਦਲਾਂ ਨੂੰ ਵੋਟ ਪਾ ਸਕਦਾ, akali dal ਵਾਲਾ ਨਹੀਂ ਵੋਟ ਉਹਨਾਂ ਨੂੰ ਪਾ ਸਕਦਾ। ਲੋਕਾਂ ਨੂੰ ਵੀ ਅਪੀਲ ਹੈ, bibi khalda ਵਾਲੀ ਗਲਤੀ ਤੁਸੀਂ ਹੁਣ ਨਾ ਕਰ ਲਿਓ।
ਤਰਤਾਲੀ ਹਜ਼ਾਰ ਕੁਛ ਨੌਕਰੀਆਂ ਦਿੱਤੀਆਂ ਨੇ, ਲੋਕ ਸਾਡੇ ਤੋਂ ਬੜੇ ਖੁਸ਼ ਨੇ।
ਕਿਹੜੀਆਂ ਤਰਤਾਲੀ ਹਜ਼ਾਰ ਨੌਕਰੀਆਂ ਦੀ ਗੱਲ ਕਰਦੇ ਨੇ ਇਹ? ਨੌਕਰੀਆਂ ਚਰਨਜੀਤ ਚੰਨੀ ਵੇਲੇ ਪੱਚੀ ਹਜ਼ਾਰ ਬੰਦਾ ਉਹਨੇ ਸਿਲੈਕਟ ਕੀਤਾ ਸੀਗਾ, ਇਹਨੇ ਸਿਰਫ ਤੇ ਸਿਰਫ ਨਿਯੁਕਤੀ ਪੱਤਰ ਦਿੱਤੇ ਨੇ। ਪੱਚੀ ਪਟਵਾਰੀ ਹਰਿਆਣੇ ਦੇ ਇਹਨੇ ਆਪਦੇ ਸਹੁਰਿਆਂ ਦੇ ਇੱਕੋ ਪਿੰਡ ਦੇ ਰੱਖੇ bhagwant maan ਨੇ।
ਜਿਹੜਾ ਪਟਵਾਰੀਆਂ ਵਾਲਾ ਦੋਸ਼ ਲਾਇਆ, ਤੁਹਾਡੇ ਕੋਲ ਕੋਈ ਸਬੂਤ ਹੈ?
ਭਗਵੰਤ ਮਾਨ ਨੂੰ ਇੱਕੋ ਗੱਲ ਮੈਂ ਪਹਿਲਾਂ ਵੀ ਕਹਿੰਦੀ ਹਾਂ, ਮੈਂ ਹੁਣ ਵੀ ਕਹਿਣਾ ਚਾਹੁੰਦੀ ਹਾਂ ਵੀ ਸਹੁਰਿਆਂ ਦਾ ਮੋਹ ਛੱਡ ਦਿਓ। ਤੀਵੀਂ ਤਾਂ ਤੁਹਾਡੇ ਤਾਂ ਰਹੂਗੀ ਜੇ ਤੁਸੀਂ ਰੱਖਣ ਯੋਗ ਹੋਵੋਗੇ। ਇਹਦਾ ਪਿਓ ਕਾਮਰੇਡ ਸੀ, ਉਹੀ ਕਾਮਰੇਡੀ ਸੋਚ ਤੇ ਇਹ ਚੱਲਿਆ ਹੋਇਆ। ਪਰ ਕਾਮਰੇਡ ਜਿਹੜਾ ਅਸਲ ਅਸਲ ਕਾਮਰੇਡ ਦਾ ਮਤਲਬ ਹੈ ਨਾ, ਉਹ ਵੀ ਇਹਨਾਂ ਲੋਕਾਂ ਨੂੰ ਨਹੀਂ ਪਤਾ।
ਕਿਵੇਂ ਮੁਕਾ ਦੋਗੇ ਚਿੱਟਾ? ਤੁਹਾਡੇ ਕੋਲ ਕੀ ਰੋਡ ਮੈਪ ਆ ਵੀ ਇੱਕ ਪੰਜਾਬ 'ਚ ਤੁਸੀਂ ਤੁਹਾਨੂੰ ਮੈਂਬਰ ਪਾਰਲੀਮੈਂਟ ਚੁਣ ਲੈਣਗੇ ਲੋਕ ਤਾਂ ਚਿੱਟਾ ਕਿਵੇਂ ਮੁੱਕ ਜੂ?
ਚਿੱਟਾ ਜਿਹੜਾ, ਚਿੱਟਾ ਕਿਸੇ ਵੀ ਤਰੀਕੇ ਨਾਲ ਇੱਕ ਬੱਚੇ ਨੂੰ ਆਪਾਂ ਨਹੀਂ ਹਟਾ ਸਕਦੇ, ਚਾਹੇ ਜੀਭ ਥੱਲੇ ਗੋਲੀ ਦੇ ਦਿਓ ਉਹਨੂੰ, ਚਾਹੇ ਕੁਝ ਹੋਰ ਦੇ ਦਿਓ, ਪਰ ਇੱਕ ਇੱਕ ਦਵਾਈ ਹੈਗੀ ਆ ਉਹਦੀ, ਇੱਕੋ ਇੱਕ ਦਵਾਈ ਹੈ, ਉਹ ਹੈਗੀ ਖਸਖਸ ਦੀ ਖੇਤੀ। ਠੀਕ ਹੈ, ਅਫੀਮ ਖਾਊਗਾ ਬੱਚਾ ਤਾਂ ਚਿੱਟੇ ਵੱਲੋਂ ਮੂੰਹ ਨਹੀਂ ਕਰੂਗਾ।
ਇੱਕ ਔਰਤ ਹੋ ਕੇ ਤੁਸੀਂ ਇਸ ਚੀਜ਼ ਨੂੰ ਪ੍ਰਚਾਰਦੇ ਹੋ, ਇਹ ਤੁਹਾਨੂੰ ਨਹੀਂ ਲੱਗਦਾ ਸੁਸਾਇਟੀ ਤੇ ਇਹਦਾ ਨੈਗੇਟਿਵ ਇੰਪੈਕਟ ਪਊਗਾ? ਕੋਈ ਤੁਹਾਨੂੰ ਪੁੱਛ ਲਵੇ ਵੀ ਤੁਸੀਂ ਇਹਦੇ ਇੰਨੇ ਫਾਇਦੇ ਦੱਸ ਰਹੇ ਹੋ, ਕੀ ਤੁਸੀਂ ਆਪ ਖਾਂਦੇ ਹੋ?
ਚਿੱਟਾ ਛੱਡ ਦਿਓ, ਅਫੀਮ ਖਾ ਲਓ, ਭੁੱਕੀ ਖਾ ਲਓ, ਕਮ ਸੇ ਕਮ ਬਚ ਤਾਂ ਜਾਓਗੇ, ਅੱਖਾਂ ਦੇ ਸਾਡੇ ਸਾਹਮਣੇ ਤਾਂ ਰਹੋਗੇ। ਚਿੱਟੇ ਦੀ ਢਾਈ ਇੰਚ ਦੀ ਸੂਈ ਹੈ ਜਿਹੜੀ, ਉਹ ਤੁਹਾਨੂੰ ਦੁਨੀਆ ਤੋਂ ਪਾਰ ਕਰ ਦਿੰਦੀ ਹੈ, ਸਾਡੀ ਅੱਖਾਂ ਤੋਂ ਉਹਲੇ ਕਰ ਦਿੰਦੀ ਹੈ। ਮੇਰੇ ਭਤੀਜਾ ਮੇਰੇ ਮਤਲਬ ਹੱਥਾਂ ਦੇ ਵਿੱਚ ਚਲੇ ਗਿਆ, ਮੇਰੀ ਸਹੇਲੀ ਦਾ ਮੁੰਡਾ ਮੇਰੇ ਦੇਖਦੇ ਦੇਖਦੇ ਮੇਰੇ ਸਾਹਮਣੇ ਚਲੇ ਗਿਆ। ਇਹ ਆਪਦੇ ਧਰਮ ਨੂੰ ਬਚਾ ਰਹੇ ਨੇ, ਆਪਦੇ ਧਰਮ ਦੀਆਂ ਜਿਹੜੀ ਚੀਜ਼ਾਂ ਨੇ ਉਹਨਾਂ ਨੂੰ ਬਚਾ ਰਹੇ ਨੇ। ਇਹ ਕਹਿੰਦੇ ਨੇ ਜਿਹੜੀ ਭੰਗ ਹੈ ਸ਼ਿਵ ਜੀ ਦਾ ਪ੍ਰਸ਼ਾਦ ਹੈ, ਠੀਕ ਹੈ, ਫਿਰ ਖਸਖਸ ਵੀ ਬਈ ਸਾਨੂੰ ਚਾਹੀਦੀ ਹੈ, ਸਾਡੇ ਜਿਹੜੇ ਸ਼ਰਦਈ ਘੋਟਦੇ ਨੇ ਸਿੰਘ, ਸਾਡਾ ਪ੍ਰਸ਼ਾਦ ਹੈ। ਜਦੋਂ ਹੀ ਅੰਮ੍ਰਿਤਪਾਲ ਮਤਲਬ ਪਤਾ ਲੱਗਿਆ ਵੀ ਅੰਮ੍ਰਿਤਪਾਲ ਇਲੈਕਸ਼ਨ ਲੜ ਰਿਹਾ, ਤਾਂ ਸਾਰਿਆਂ ਦੇ ਚਿਹਰੇ ਖਿੜ ਗਏ।
ਸਰਦਾਰ simranjeet singh maan, ਅੰਮ੍ਰਿਤਪਾਲ ਇੱਕੋ ਲੀਹ ਤੇ ਚੱਲ ਰਹੇ ਨੇ, ਕਿਹੜੀ ਤੇ? ਖਾਲਿਸਤਾਨ ਤੇ। ਕੁਝ ਲੋਕ ਜਿਹੜੇ ਸਾਡੇ ਵਿਰੋਧੀ ਨੇ ਉਹ ਗੱਲ ਕਹਿੰਦੇ ਨੇ ਵੀ ਤੁਸੀਂ ਤਾਂ ਖਾਲਸਾ ਰਾਜ ਦੀ ਮੰਗ ਕਰਦੇ ਹੋ ਜੀ, ਫਿਰ ਤੁਸੀਂ ਮਤਲਬ ਇਹ ਸੰਵਿਧਾਨ ਦੇ ਚੋਣਾਂ ਕਿਉਂ ਲੜਦੇ ਹੋ?
ਕਿੰਨੀਆਂ ਕੁ ਸੀਟਾਂ ਜਾਂ ਕਿਹੜੀਆਂ-ਕਿਹੜੀਆਂ ਸੀਟਾਂ ਤੇ ਸ਼੍ਰੋਮਣੀ akali dal ਫਾਈਟ ਦਊਗਾ, ਸ਼੍ਰੋਮਣੀ akali dal ਅੰਮ੍ਰਿਤਸਰ? ਕਿਉਂਕਿ
ਦੇਖੋ, ਲੱਖੇ ਵਾਲੀ ਸੀਟ ਅਸੀਂ ਜਿੱਤਾਂਗੇ, ਠੀਕ ਹੈ ਨਾ, ਮਤਲਬ ਸਿਮਰਨਜੀਤ ਮਾਨ ਵਾਲੀ ਸੀਟ ਅਸੀਂ ਜਿੱਤਾਂਗੇ, ਇਮਾਨ ਸਿੰਘ ਵਾਲੀ ਸੀਟ ਅਸੀਂ ਜਿੱਤਾਂਗੇ, ਫਤਿਹਗੜ੍ਹ ਸਾਹਿਬ ਵਾਲੀ ਸੀਟ ਅਸੀਂ ਜਿੱਤਾਂਗੇ। ਵੀ ਜਿਹੜਾ ਸਾਡਾ ਪੰਜਾਬ ਸੀਗਾ, ਪੰਜਾਬ ਦਾ ਕਾਬਲ ਕੰਧਾਰ ਤੱਕ ਸੀਗਾ, ਠੀਕ ਹੈ, ਇੱਧਰ ਦਿੱਲੀ ਦਾ ਤਖਤ ਸਾਡਾ ਆਪਦਾ ਸੀਗਾ। ਇਹ ਕਦੋਂ ਭਾਰਤ ਬਣਾਤਾ ਕੁਝ ਪਤਾ ਹੀ ਨਹੀਂ ਲੱਗਿਆ।
ਸਤਿ ਸ਼੍ਰੀ ਅਕਾਲ, ਤੁਸੀਂ Punjab twenty-three ਦਾ ਸਪੈਸ਼ਲ ਪ੍ਰੋਗਰਾਮ ਦੇਖ ਰਹੇ ਹੋ। ਅੱਜ ਗੱਲ ਸਿਆਸਤ ਦੀ ਕਰਾਂਗੇ ਤੇ ਉਸ ਸਿਆਸਤ ਦੀ ਜਿਹਨੇ ਪਿਛਲੇ ਸਾਲਾਂ ਦੇ ਵਿੱਚ ਪੰਜਾਬ ਨੂੰ ਵੱਡੇ ਪੱਧਰ ਦੇ ਉੱਤੇ ਪ੍ਰਭਾਵਿਤ ਕੀਤਾ। ਸਿੱਖ ਸਿਆਸਤ ਦੀ ਜਦੋਂ ਗੱਲ ਹੁੰਦੀ ਆ ਤਾਂ ਮੌਜੂਦਾ ਸਮੇਂ ਦੇ ਵਿੱਚ ਸਰਦਾਰ simranjeet singh maan ਦਾ ਜਿਹੜਾ ਨਾਮ ਹੈ ਉਹ ਮੁੱਢਲੀ ਕਤਾਰ ਦੇ ਵਿੱਚ ਲਿਆ ਜਾਂਦਾ ਹੈ। simranjeet singh maan ਸੰਗਰੂਰ ਤੋਂ ਮੌਜੂਦਾ ਮੈਂਬਰ ਪਾਰਲੀਮੈਂਟ ਨੇ ਤੇ ਦੂਜਾ ਇਸ ਵੇਲੇ ਜੋ ਵੱਡਾ ਚਰਚਾ ਦਾ ਨਾਮ ਹੈ ਉਹ ਹੈ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦਾ। ਭਾਈ ਅੰਮ੍ਰਿਤਪਾਲ ਵੱਲੋਂ ਇਸ ਚੀਜ਼ ਦੀ ਪੁਸ਼ਟੀ ਕਰ ਦਿੱਤੀ ਗਈ ਆ ਕਿ ਉਹ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਜਿਹੜੀ ਆ ਉਹ ਲੜਨਗੇ। ਉਸ ਤੋਂ ਬਾਅਦ ਲੋਕਾਂ ਦੀ ਟੇਕ ਲੱਗੀ ਸੀ akali dal ਦੇ ਵੱਲ ਕਿ ਸ਼੍ਰੋਮਣੀ akali dal ਕੀ ਭਾਈ ਅੰਮ੍ਰਿਤਪਾਲ ਦਾ ਸਮਰਥਨ ਕਰੇਗਾ, ਸ਼੍ਰੋਮਣੀ akali dal ਅੰਮ੍ਰਿਤਸਰ ਕੀ ਭਾਈ ਅੰਮ੍ਰਿਤਪਾਲ ਨੂੰ ਆਪਣਾ ਸਮਰਥਨ ਦੇਵੇਗਾ, ਆਪਣਾ ਉਮੀਦਵਾਰ ਵਾਪਸ ਲਏਗਾ। ਇਹ ਦੋਨੋਂ ਸਵਾਲਾਂ ਦੇ ਜਵਾਬ ਜਿਹੜੇ ਨੇ ਉਹ ਮਿਲ ਚੁੱਕੇ ਨੇ। ਸ਼੍ਰੋਮਣੀ akali dal ਬਾਦਲ ਵੱਲੋਂ ਵਿਰਸਾ ਸਿੰਘ ਵਲਟੋਹਾ ਨੂੰ ਉਮੀਦਵਾਰ ਬਣਾਇਆ ਜਾਂਦਾ ਤੇ ਦੂਜੇ ਪਾਸੇ ਸਰਦਾਰ simranjeet singh maan ਹੋਰਾਂ ਦੀ ਪਾਰਟੀ ਆਪਣਾ ਉਮੀਦਵਾਰ ਵਾਪਸ ਲੈ ਲੈਂਦੀ ਆ। ਅੱਜ ਤਮਾਮ ਗੱਲਬਾਤ ਇਹਨਾਂ ਵਿਸ਼ਿਆਂ ਦੇ ਉੱਤੇ ਕਰਾਂਗੇ। ਮੇਰੇ ਨਾਲ ਸ਼੍ਰੋਮਣੀ akali dal ਅੰਮ੍ਰਿਤਸਰ ਤੋਂ ਬੀਬੀ ਗੁਰਜੀਤ ਕੌਰ ਹੋਣਗੇ। ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਫੈਸਲਾ simranjeet singh maan ਹੋਰਾਂ ਨੇ ਤੁਹਾਨੂੰ ਸਭ ਨੂੰ ਪੁੱਛ ਕੇ ਲਿਆ ਕਿ ਆਪਾਂ ਖਡੂਰ ਸਾਹਿਬ ਜਿਹੜਾ ਆ ਉਹ ਭਾਈ ਅੰਮ੍ਰਿਤਪਾਲ ਦੀ ਸਪੋਰਟ ਕਰਨੀ ਆ?
ਦੇਖੋ, ਸਾਨੂੰ ਉਹਨਾਂ ਨੂੰ ਨਾ ਮਤਲਬ ਉਹ ਸੂਝਵਾਨ ਲੀਡਰ ਨੇ ਸਰਦਾਰ ਸਿਮਰਨਜੀਤ ਮਾਨ, ਹੈ ਨਾ, ਉਹ ਬੰਦੇ ਦੇ ਜਜ਼ਬਾਤਾਂ ਨੂੰ, ਮਤਲਬ ਲੋਕਾਂ ਦੇ ਜਜ਼ਬਾਤਾਂ ਨੂੰ ਫੋਲੋ ਕਰਦੇ ਨੇ, ਹੈ ਨਾ, ਸੋਚ ਤੇ ਉਹ ਜਿਹੜੀ ਲੋਕਾਂ ਦੇ ਦਿਮਾਗ ਦੇ ਵਿੱਚ ਗੱਲ ਆ ਜਾਂਦੀ ਹੈ ਉਹਨਾਂ ਦੀ ਜੀਭ 'ਤੇ ਆ ਜਾਂਦੀ ਹੈ ਉਸੇ ਟਾਈਮ, ਠੀਕ ਹੈ ਨਾ।
ਹੂੰ ਹੂੰ
ਜਿਹੜਾ ਸਾਹਮਣੇ ਖੜਾ ਬੰਦਾ ਆਪਣੀ ਕੋਈ ਦੁੱਖ ਤਕਲੀਫ ਦੱਸਣਾ ਚਾਹੁੰਦਾ, ਉਹਨਾਂ ਨੂੰ ਜਦੇ ਪਤਾ ਲੱਗ ਜਾਂਦਾ ਵੀ ਇਹ ਬੰਦਾ ਆਹ ਚਾਹੁੰਦਾ, ਹੈ ਨਾ। ਉਹਨਾਂ ਨੇ ਦੇਖ ਲਿਆ ਵੀ ਇਸ ਟਾਈਮ ਜਿਹੜੇ ਪੰਜਾਬ ਦੇ ਸਿੱਖ ਸੰਗਤ ਹੈ ਜਾਂ ਪੰਜਾਬ ਦੇ ਲੋਕ ਨੇ ਉਹ ਚਾਹੁੰਦੇ ਕੀ ਨੇ, ਉਸ ਤਰੀਕੇ ਨਾਲ ਮਤਲਬ ਉਹਨਾਂ ਨੇ ਇਹ ਫੈਸਲਾ ਲਿਆ ਜੇ, ਜਿਹੜਾ ਬੜਾ ਦਰੁਸਤ ਫੈਸਲਾ ਇੱਕ।
ਹੂੰ ਨਿੱਜੀ ਤੌਰ ਤੇ ਤੁਹਾਨੂੰ ਤੁਹਾਨੂੰ ਕੀ ਮਹਿਸੂਸ ਹੋ ਰਿਹਾ, ਕਿਉਂਕਿ ਇੱਕ ਸਾਲ ਤੋਂ ਵੱਧ ਸਮੇਂ ਤੋਂ ਉਹ ਸਿੰਘ ਜਿਹੜੇ ਨੇ ਉਹ ਐਨ ਐਸ ਏ ਦੀ ਧਾਰਾ ਦੇ ਅਧੀਨ ਡਿਬਰੂਗੜ੍ਹ ਬੰਦ ਨੇ, ਹੁਣ ਇਹ ਐਲਾਨ ਹੁੰਦਾ ਕਿ ਭਾਈ ਅੰਮ੍ਰਿਤਪਾਲ ਚੋਣ ਲੜਨਗੇ, ਪਰਸਨਲੀ ਤੁਸੀਂ ਕੀ ਫੀਲ ਕਰ ਰਹੇ ਹੋ?
ਹਾਂਜੀ ਹਾਂਜੀ, ਬਹੁਤ ਵਧੀਆ ਮਤਲਬ ਮਹਿਸੂਸ ਹੋ ਰਿਹਾ। ਤੁਸੀਂ ਮਤਲਬ ਸੋਚ ਵੀ ਨਹੀਂ ਸਕਦੇ, ਮਤਲਬ ਅਸੀਂ ਇੰਨੇ ਖੁਸ਼ ਹਾਂ, ਹੈ ਨਾ। ਜਿਸ ਦਿਨ ਜਾ ਕੇ ਮਤਲਬ ਕਿਹਾ ਸੀਗਾ ਵੀ ਹਾਂ ਸਾਡੇ ਨਾਲ ਤੁਸੀਂ ਲੱਗ ਕੇ ਚੋਣ ਲੜੋ। ਉਸ ਟਾਈਮ ਪਤਾ ਨਹੀਂ ਉਹਨਾਂ ਦੀ ਕੀ ਸੋਚ ਸੀਗੀ, ਉਹ ਕਹਿੰਦੇ ਮਤਲਬ ਵੀ ਨਹੀਂ ਰਾਬਤਾ ਉਹ ਹੋ ਸਕਿਆ ਜੋ ਅਸੀਂ ਚਾਹੁੰਦੇ ਸੀ। ਪਰ ਖੈਰ ਉਹ ਆਜ਼ਾਦ ਉਮੀਦਵਾਰ ਦੇ ਤੌਰ 'ਤੇ ਲੜ ਰਹੇ ਨੇ, ਸਾਨੂੰ ਬੜੀ ਖੁਸ਼ੀ ਦੀ ਗੱਲ ਆ, ਅਸੀਂ ਮੋਸਟ welcome ਕਰਦੇ ਹਾਂ ਉਹਨਾਂ ਨੂੰ। ਮਤਲਬ ਪੰਜਾਬ ਦੇ ਲੋਕਾਂ ਨੂੰ ਆਮ ਹੀ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਇਕੱਲਾ ਇਕੱਲਾ ਜਿਹੜਾ ਸਿੱਖ ਚਿਹਰਾ ਉਹ ਜਾ ਕੇ ਖਡੂਰ ਸਾਹਿਬ ਚਾਹੇ ਇਕੱਲੇ ਇਕੱਲੇ ਘਰ ਬਹਿ ਜਾਓ, ਜਾ ਕੇ ਉਹਨਾਂ ਦੀਆਂ ਵੋਟਾਂ ਪਵਾਓ, ਉਹਨਾਂ ਨੂੰ ਸਮਝਾਓ, ਸਿੱਖੀ ਦਾ ਕੰਸੈਪਟ ਸਮਝਾਓ, ਕਿਉਂਕਿ ਸਰਦਾਰ simranjeet singh maan ਅਤੇ ਅੰਮ੍ਰਿਤਪਾਲ ਇੱਕੋ ਲੀਹ 'ਤੇ ਚੱਲ ਰਹੇ ਨੇ, ਕਿਹੜੀ 'ਤੇ? ਖਾਲਿਸਤਾਨ 'ਤੇ, ਹੈ ਨਾ। ਕੁਛ ਲੋਕ ਜਿਹੜੇ ਸਾਡੇ ਵਿਰੋਧੀ ਨੇ ਉਹ ਗੱਲ ਕਹਿੰਦੇ ਨੇ ਵੀ ਤੁਸੀਂ ਤਾਂ ਖਾਲਸਾ ਰਾਜ ਦੀ ਮੰਗ ਕਰਦੇ ਹੋ ਜੀ, ਫਿਰ ਤੁਸੀਂ ਮਤਲਬ ਸੰਵਿਧਾਨ ਦੇ ਚੋਣਾਂ ਕਿਉਂ ਲੜਦੇ ਹੋ?
ਹੂੰ
ਮੈਂ ਇੱਕ ਗੱਲ ਕਹੀ ਆ ਵੀ ਬੇਸ਼ੱਕ ਅਸੀਂ ਖਾਲਸਾ ਰਾਜ ਦੀ ਮੰਗ ਕਰਦੇ ਹਾਂ, ਪਰ ਜਿੱਥੇ ਮਿਲੂਗਾ ਉੱਥੇ ਛੱਡਾਂਗੇ ਥੋੜ੍ਹਾ, ਜਿੱਥੇ ਵੀ ਰਾਜ ਮਿਲੂਗਾ ਉੱਥੇ ਛੱਡਾਂਗੇ ਥੋੜ੍ਹਾ, ਅਸੀਂ ਰਾਜ ਕਰਾਂਗੇ, ਠੀਕ ਹੈ।
ਹੂੰ
ਉਹ ਚਾਹੇ ਇੱਕ ਪਿੰਡ ਦੀ ਪੰਚੀ ਤੋਂ ਸਰਪੰਚੀ ਤੋਂ ਲੈ ਕੇ ਜ਼ਿਲ੍ਹਾ ਪ੍ਰੀਸ਼ਦ ਦੀ ਆ ਜਾਂਦੀ ਹੈ, ਚਾਹੇ ਸ਼ਹਿਰ ਦੀ ਐਮ ਸੀ ਦੀ ਆ ਜਾਂਦੀ ਹੈ, ਚਾਹੇ ਕਾਉਂਸਲਰ ਦੀ, ਮਤਲਬ ਕੁਛ ਵੀ ਆ ਜਾਂਦਾ, ਹਰ ਇੱਕ ਅਸੀਂ ਚੋਣ ਲੜਾਂਗੇ, ਜਿੱਥੇ ਵੀ ਸਾਨੂੰ ਮਿਲੂਗਾ ਉੱਥੇ ਅਸੀਂ ਰਾਜ ਕਰਾਂਗੇ। ਕਾਰਨ ਇਹਦਾ ਇੱਕੋ ਇੱਕ ਹੈ, ਕਿਉਂਕਿ ਜੇ ਅਸੀਂ ਕਿਸੇ ਗੱਦੀ 'ਤੇ ਬੈਠਾਂਗੇ ਤਾਂ ਹੀ ਸਾਡਾ ਚਿਹਰਾ ਦਿਸੂ, ਤਾਂ ਅਸੀਂ ਉੱਥੇ ਆਪਣੇ ਜਜ਼ਬਾਤ ਪ੍ਰਗਟ ਕਰਾਂਗੇ, ਠੀਕ ਹੈ ਨਾ। ਕਿਤੇ ਨਾ ਕਿਤੇ ਜਾ ਕੇ ਜਦੋਂ ਮਤਲਬ ਅਸੀਂ ਜਿਵੇਂ ਹੁਣ ਸਰਦਾਰ simranjeet singh maan ਸੀਗੇ, ਐਮ ਪੀ ਬਣੇ ਨੇ, ਉੱਥੇ ਜਾ ਕੇ ਸਿੱਖਾਂ ਦੀ ਸਾਡੀ ਗੱਲ ਕਰਦੇ ਨੇ, ਸਾਡੇ ਪੰਜਾਬ ਦੀ ਗੱਲ ਕਰਦੇ ਨੇ, ਸਾਡੇ ਹੱਕਾਂ ਦੀ ਗੱਲ ਕਰਦੇ ਨੇ, ਜਿਹੜੇ ਸਾਡੇ ਡਿਬਰੂਗੜ੍ਹ ਭੇਜੇ ਗਏ ਨੇ ਸਿੰਘ ਉਹਨਾਂ ਦੀ ਗੱਲ ਕਰਦੇ ਨੇ, ਅਸੀਂ ਖਸਖਸ ਦਾ ਮੰਗ ਪੱਤਰ ਦਿੱਤਾ ਉਹਦੀ ਗੱਲ ਕਰਦੇ ਨੇ, ਸਾਡੇ ਹਰ ਪੰਜਾਬ ਦੇ ਮੁੱਦੇ ਦੀ। ਕਿਉਂਕਿ ਖਸਖਸ ਦੇ ਕਿਉਂ ਉਹਨਾਂ ਨੇ ਗੱਲ ਕੀਤੀ? ਚਿੱਟਾ ਇੱਕ ਇਹੋ ਜਿਹਾ ਜ਼ਹਿਰ ਹੈ ਜਿਹਦਾ ਕੋਈ ਤੋੜ ਨਹੀਂ, ਕੋਈ ਇਲਾਜ ਨਹੀਂ ਹੈਗਾ, ਠੀਕ ਹੈ ਨਾ।
ਹੂੰ
ਜਿਹੜਾ ਚਿੱਟੇ ਤੋਂ ਹਟਾਉਂਦੀ ਵੀ ਹੈ ਸਰਕਾਰ, ਜੀਭ ਦੇ ਥੱਲੇ ਰੱਖਣ ਵਾਲੀ ਗੋਲੀ ਦਿੰਦੀ ਆ, ਠੀਕ ਹੈ। ਇੱਕ ਸਾਜ਼ਿਸ਼ ਦੇ ਅਧੀਨ ਸਾਡੇ ਬੱਚਿਆਂ ਨੂੰ ਨਾਮਰਦ ਕੀਤਾ ਜਾ ਰਿਹਾ।
ਆਪਾਂ ਆਪਾਂ ਨਸ਼ੇ ਦੇ ਮੁੱਦੇ ਤੇ ਆਉਂਦੇ ਹਾਂ, ਮੁੜ ਕੇ ਆਉਂਦੇ ਹਾਂ। ਗੱਲ ਸ਼ੁਰੂ ਕੀਤੀ ਕਿ ਤੁਸੀਂ ਅੰਮ੍ਰਿਤਪਾਲ ਹੋਰਾਂ ਦਾ ਸਮਰਥਨ ਕਰ ਰਹੇ ਹੋ, ਇਹ ਗੱਲ ਜਿਹੜੀ ਆ ਉਹ ਜਨਤਕ ਤੌਰ ਤੇ ਤੁਹਾਡੀ ਪਾਰਟੀ ਵੱਲੋਂ ਐਲਾਨੀ ਜਾ ਚੁੱਕੀ ਹੈ।
ਬਿਲਕੁਲ ਜੀ, ਬਿਲਕੁਲ।
ਇੱਕ akali dal ਦੂਜਾ, ਉਹ ਵੀ ਪੰਥਕ ਪਾਰਟੀ ਕਹਾਉਂਦਾ, ਉਹਨਾਂ ਨੇ ਆਪਣਾ ਉਮੀਦਵਾਰ ਦੇ ਦਿੱਤਾ ਵਿਰਸਾ ਸਿੰਘ ਵਲਟੋਹਾ।
ਹੂੰ ਹੂੰ ਹੂੰ
ਹੁਣ ਇਹ ਇਹਦਾ ਮਤਲਬ ਕੀ ਆ, ਪੰਥਕ ਵੋਟ ਕਲੈਸ਼ ਨਹੀਂ ਹੋਊਗੀ ਉੱਥੇ?
ਤੁਹਾਨੂੰ ਮੈਂ ਇੱਕ ਗੱਲ ਦੱਸਦੀ ਹਾਂ ਜੀ, ਕਲੈਸ਼ ਦੇਖੋ ਜਿਹੜੀ ਪੰਥਕ ਵੋਟ ਆ ਉਹ ਤਾਂ ਨਹੀਂ ਕਲੈਸ਼ ਹੁੰਦੀ, ਠੀਕ ਹੈ ਨਾ। ਜਿਹੜੇ ਬਾਦਲ ਦਲੀਏ ਨੇ, ਜਿਹੜੇ ਬਾਦਲ ਦਲੀਏ ਨੇ, akali dal ਨਹੀਂ ਵੋਟ ਪਾਊਗਾ।
ਹੂੰ
ਜਿਹੜਾ ਦਿਲੋਂ ਅਕਾਲੀ ਹੋਊਗਾ ਉਹ ਵੋਟ ਨਹੀਂ ਪਾਊਗਾ। ਬਾਦਲ ਦਲੀਆ ਬਾਦਲਾਂ ਨੂੰ ਵੋਟ ਪਾ ਸਕਦਾ, akali dal ਵਾਲਾ ਨਹੀਂ ਵੋਟ ਉਹਨਾਂ ਨੂੰ ਪਾ ਸਕਦਾ। akali dal ਨੇ ਆਪਣੀ ਵੋਟ akali dal 'ਚ ਹੀ ਰੱਖਣੀ ਹੈ। akali dal ਦਾ ਮਤਲਬ ਕੁਛ ਹੋਰ ਹੈ, ਬਾਦਲ ਦਲ ਦਾ ਮਤਲਬ ਕੁਛ ਹੋਰ ਹੈ। ਇਹ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਰੋਡ ਸੰਘਰਸ਼ ਕਮੇਟੀ ਮੋਹਾਲੀ ਦੇ ਵਿੱਚ ਮੈਂ ਮੈਂਬਰ ਸੀ, ਠੀਕ ਹੈ। ਉੱਥੋਂ ਦੇ ਕੁਛ ਬੰਦੇ ਬਾਦਲ ਦਲ ਦੇ ਮੇਰੇ ਨਾਲ ਸੀਗੇ ਕਮੇਟੀ ਦੇ ਵਿੱਚ, ਜਾਂ ਮਤਲਬ ਕਹਿ ਲਓ ਵੀ ਉਹਨਾਂ ਦੀ ਜ਼ਮੀਨਾਂ ਰੋਡ 'ਚ ਆਈਆਂ ਹੋਈਆਂ ਸੀ, ਅਕਸਰ ਮੇਰੀ ਗੱਲ ਹੁੰਦੀ ਸੀ। ਜਦੋਂ ਭਾਈ ਅੰਮ੍ਰਿਤਪਾਲ ਹੋਣਾ 'ਤੇ ਐਨ ਐਸ ਏ ਲੱਗਦੀ ਹੈ ਅਠਾਰਾਂ ਮਾਰਚ ਨੂੰ, ਵਿੱਚੋਂ ਕੁਛ ਸਾਥੀ ਫੜੇ ਜਾਂਦੇ ਨੇ, ਤਾਂ ਇੱਕ ਬੰਦੇ ਨੇ ਮੈਨੂੰ ਭਰੋਸਾ ਦਿੱਤਾ ਵੀ ਅਸੀਂ ਤੁਹਾਨੂੰ ਚੰਦੂ ਮਾਜਰਾ ਸਾਹਿਬ ਨਾਲ ਮਿਲਾਉਂਦੇ ਹਾਂ।
ਹੂੰ ਅੱਛਾ।
ਅੱਜ ਮੈਂ ਗੱਲ ਪ੍ਰੈਸ ਦੇ ਸਾਹਮਣੇ ਲਿਆਉਣਾ ਚਾਹੁੰਦੀ ਹਾਂ, ਇਸ ਕਰਕੇ ਲਿਆਉਣਾ ਚਾਹੁੰਦੀ ਹਾਂ, ਇਹਨਾਂ ਦਾ ਦੋਗਲਾ ਚਿਹਰਾ ਮਤਲਬ ਸਾਹਮਣੇ ਲਿਆਉਣਾ ਚਾਹੁੰਦੀ ਹਾਂ। ਮੈਂ ਉਹਨਾਂ ਨੂੰ ਬੇਨਤੀ ਕੀਤੀ ਠੀਕ ਹੈ। ਚੰਦੂਮਾਜਰਾ ਸਾਹਿਬ ਕਹਿੰਦੇ ਠੀਕ ਹੈ ਵੀ ਕਹਿ ਦਿਓ ਬੀਬੀ ਨੂੰ ਵੀ ਕਰਤੀ ਅਸੀਂ ਸਪੋਰਟ, ਹਨਾ।
ਅੱਛਾ।
ਇਹਨਾਂ ਨੇ ਉੱਥੇ ਦੇਖੋ ਮੇਰੇ ਨਾਲ ਕਿੱਡੀ ਵੱਡੀ ਚਾਲ ਚੱਲੀ, ਹਨਾ। ਇਹਨਾਂ ਨੇ ਹਰਪ੍ਰੀਤ ਸੀਗੇ ਉਦੋਂ ਆਪਣੇ ਪ੍ਰਧਾਨ, ਹਰਪ੍ਰੀਤ ਸਿੰਘ ਤੋਂ ਕਹਾਤਾ, ਦੂਜੇ ਦਿਨ ਉਹੀ ਚੀਜ਼ ਵਾਪਸ ਲੈ ਲਈ ਆ।
ਹੂੰ
ਅਸੀਂ ਇਹਨਾਂ ਤੇ ਵਿਸ਼ਵਾਸ ਕਿੱਥੇ ਕਰ ਸਕਦੇ ਹਾਂ? ਸਿੱਖ ਸੰਗਤ ਨੂੰ ਯਾਦ ਰੱਖਣਾ ਚਾਹੀਦਾ, ਵਿਰਸਾ ਸਿੰਘ ਵਲਟੋਹਾ ਉਹੀ ਚਿਹਰਾ ਜਿਹੜਾ ਹੱਥ ਖੜੇ ਕਰਕੇ ਹੱਥ ਖੜੇ ਕਰਕੇ ਆਪਦੀ ਜਾਨ ਬਚਾ ਕੇ ਦਰਬਾਰ ਸਾਹਿਬ ਚੋਂ ਭੱਜਿਆ ਸੀਗਾ। ਇਹਨਾਂ ਤੋਂ ਅਸੀਂ ਆਸ ਕੀ ਰੱਖ ਸਕਦੇ ਹਾਂ?
ਉਹ ਕਹਿੰਦੇ ਮੇਰੇ ਤੇ ਤਾਂ ਕਹਿੰਦੇ ਉੱਨੀ ਸੌ ਚੁਰਾਸੀ ਵੇਲੇ ਐਨ ਐਸ ਏ ਲੱਗੀ ਸੀ, ਅੰਮ੍ਰਿਤਪਾਲ ਤੇ ਤਾਂ ਹੁਣ ਲੱਗੀ ਹੈ।
ਐਨ ਐਸ ਏ ਤਾਂ ਉਹਦੀ ਸਾਹਮਣੇ ਆ ਗਈ ਨਾ ਜਦੋਂ ਹੱਥ ਮਤਲਬ ਖੜੇ ਕਰਕੇ ਭੱਜਿਆ। ਅਸੀਂ ਉਹਨੂੰ ਤਾਂ ਮੰਨਦੇ ਵੀ ਹਾਂ ਐਨ ਐਸ ਏ ਦੇ ਜੇਲ੍ਹ ਭੁਗਤ ਕੇ ਉਹ ਹੱਥ ਖੜੇ ਕਰਕੇ ਨਾ ਬਾਹਰ ਆਇਆ ਵਾ ਹੁੰਦਾ ਤਾਂ ਅਸੀਂ ਉਹਨੂੰ akali dal ਦਾ ਬੰਦਾ ਮੰਨਦੇ, ਉਹ ਸੰਤਾਂ ਦੇ ਨਾਲ ਸ਼ਹੀਦੀ ਦਿੰਦਾ, ਠੀਕ ਹੈ। ਐਨ ਐਸ ਏ ਤਾਂ ਇਹਨਾਂ ਲੋਕਾਂ ਨੇ ਮਤਲਬ ਜਿਹੜਾ ਬਾਦਲ ਸੀ ਨਾ, parkash singh badal, ਇਹ ਬੜਾ ਮਤਲਬ ਇਹਦਾ ਸ਼ਾਰਪ ਮਾਈਂਡ ਸੀਗਾ। ਟੌਹੜਾ ਹੋ ਗਿਆ, ਬਾਦਲ ਹੋ ਗਿਆ, ਲੌਂਗੋਵਾਲ ਹੋ ਗਿਆ, ਤਿੰਨਾਂ ਦੀ ਜੁੰਡਲੀ ਸੀਗੀ, ਠੀਕ ਹੈ। ਤੁਸੀਂ ਮਤਲਬ ਨਹੀਂ ਸ਼ਾਇਦ ਇਹਨਾਂ ਗੱਲਾਂ ਨੂੰ ਜਾਣ ਛੋਟੇ ਹੋ, ਪਰ ਅਸੀਂ ਜਦੋਂ ਮਤਲਬ ਛੋਟੇ ਸੀ, ਬਹੁਤ ਛੋਟੇ ਸੀ, ਪਰ ਅਕਸਰ ਘਰਾਂ ਦੇ ਵਿੱਚ ਜਾਂ ਅਖਬਾਰਾਂ ਦੇ ਵਿੱਚ ਸੁਣਦੇ ਸੀ, ਅਖਬਾਰ ਸਾਡੇ ਘਰੇ ਆਉਂਦਾ ਸੀਗਾ, ਜਾਂ ਲੋਕਾਂ ਦੀਆਂ ਗੱਲਾਂ ਆਮ ਹੀ ਸੁਣਦੇ ਸੀਗੇ ਵੀ ਇਹ ਤਿੰਨੇ ਚਲਾਕ ਲੂੰਬੜੀਆਂ ਨੇ, ਤਿੰਨੇ ਚਲਾਕ ਲੂੰਬੜੀਆਂ ਨੇ, ਆਪਦੇ ਹਿੱਤ ਲਈ ਕਿਸੇ ਦੀ ਬਲੀ ਵੀ ਦੇ ਸਕਦੀਆਂ ਨੇ ਇਹ, ਠੀਕ ਹੈ।
ਹੂੰ
ਇਹਨਾਂ ਨੇ ਸੰਤ ਭਿੰਡਰਾਂਵਾਲਾ ਤੇ ਹਮਲਾ ਨਹੀਂ ਸੀ ਹੋਣਾ, ਅਕਾਲ ਤਖਤ ਤੇ ਹਮਲਾ ਨਹੀਂ ਸੀ ਹੋਣਾ, parkash singh badal ਹੋਣਾ ਨੇ ਕਹਿ ਕੇ ਅਡਵਾਨੀ ਨੂੰ ਹਮਲਾ ਕਰਵਾਇਆ ਸੀਗਾ। ਇਹ ਉਹੀ ਬੰਦੇ ਨੇ ਜਿਨ੍ਹਾਂ ਨੇ ਸਰਦਾਰ ਮੋਹਨ ਸਿੰਘ ਨੂੰ ਕਿਹਾ ਸੀ ਵੀ ਕਾਲੀ ਸੂਚੀ ਖਤਮ ਨਹੀਂ ਕਰਨੀ, ਸਿੰਘ ਬਾਹਰ ਨਹੀਂ, ਹਵਾਰੇ ਵਰਗੇ, ਦਵਿੰਦਰਪਾਲ ਭੁੱਲਰ ਵਰਗੇ ਬਾਹਰ ਨਹੀਂ ਲੈ ਕੇ ਆਉਣੇ ਹੈਗੇ। ਅਸੀਂ ਇਕੱਲੇ ਕੇਜਰੀਵਾਲ ਨੂੰ ਨਹੀਂ ਦੋਸ਼ੀ ਠਹਿਰਾ ਸਕਦੇ, ਜਿੱਥੇ ਕੇਜਰੀਵਾਲ ਦੋਸ਼ੀ ਹੈ ਉੱਥੇ ਨਾਲ ਬਾਦਲ ਵੀ ਦੋਸ਼ੀ ਨੇ। ਜਿਹੜਾ ਇਹ ਐਨ ਐਸ ਏ ਦੀ ਗੱਲ ਕਰਦਾ, ਇਹਨਾਂ ਨੇ ਤਾਂ ਆਪਣੀ ਜਾਨਾਂ ਬਚਾਉਣ ਨੂੰ ਇਸ ਐਨ ਐਸ ਏ ਲਵਾਈ ਸੀ, ਜਾਨਾਂ ਬਚਾਉਣ ਨੂੰ। ਇੱਥੇ ਮੈਂ ਸਪਸ਼ਟ ਕਰ ਦੇਣਾ ਚਾਹੁੰਦੀ ਹਾਂ ਵੀ ਜਾਨਾਂ ਬਚਾਉਣ ਨੂੰ ਐਨ ਐਸ ਏ ਲਵਾਈ ਸੀ, ਨਾ ਕਿ ਇੱਕ ਦੇਸ਼ ਭਗਤੀ ਦੇ ਤੌਰ 'ਤੇ ਇਹਨਾਂ ਦੇ ਮਤਲਬ ਪੰਥ ਪ੍ਰਸਤ ਬੰਦਿਆਂ 'ਤੇ ਨਹੀਂ ਲੱਗੀ ਹੈਗੀ ਇਹ ਐਨ ਐਸ ਏ। ਇਹ ਸਿਰਫ ਜਿਨ੍ਹਾਂ ਨੇ ਜਾਨਾਂ ਬਚਾਈਆਂ ਉਹਨਾਂ 'ਤੇ ਲੱਗੀ ਸੀਗੀ। ਜਿਨ੍ਹਾਂ ਜਿਹੜੇ ਪੰਥ ਪ੍ਰਸਤ ਬੰਦੇ ਸੀਗੇ ਉਹ ਤਾਂ ਜਾਨਾਂ ਦੇ ਗਏ ਆਪਦੀਆਂ। ਉਹ ਤਾਂ ਗੁਰੂ ਗੋਬਿੰਦ ਸਿੰਘ ਜੀ ਦਾ ਉਹ ਬੋਲ ਪੂਰਾ ਕਰ ਗਏ ਜਿਨ੍ਹਾਂ ਨੇ ਕਿਹਾ ਸੀਗਾ ਵੀ ਇਸ ਦਰਬਾਰ ਸਾਹਿਬ ਦੇ ਵਿੱਚ ਘੋੜੇ ਦਾ ਪੌੜ ਭਿੱਜੂਗਾ, ਵੀ ਇੰਨਾ ਇੱਥੇ ਖੂਨ ਵਗੂ, ਉਹ ਤਾਂ ਖੂਨ ਦੀਆਂ ਨਦੀਆਂ 'ਚ ਵਹਿ ਗਏ ਨੇ, ਠੀਕ ਹੈ।
ਹੂੰ ਬਿਲਕੁਲ। ਉਸ ਸੰਘਰਸ਼ ਦੀ ਜਿਹਦੀ ਤੁਸੀਂ ਗੱਲ ਕਰ ਰਹੇ ਹੋ, ਉਸੇ ਸੰਘਰਸ਼ ਦੇ ਵਿੱਚ ਹੈ ਨਾ ਇੱਕ ਵੱਡਾ ਜਿਹੜਾ ਪੰਥਕ ਸਫ਼ਿਆਂ ਦੇ ਵਿੱਚ ਜਿਹੜਾ ਨਾਂ ਹੈ ਉਹ ਹੈ ਸਰਦਾਰ ਜਸਵੰਤ ਸਿੰਘ ਖਾਲੜਾ ਦਾ, ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ।
ਬਿਲਕੁਲ ਜੀ, ਬਿਲਕੁਲ।
ਉਹਨਾਂ ਦੇ ਧਰਮ ਪਤਨੀ ਪਿਛਲੀ ਵਾਰੀ ਇਲੈਕਸ਼ਨ ਲੜਦੇ ਨੇ, ਉਸ ਵੇਲੇ ਵੀ ਮਾਹੌਲ ਇਸੇ ਤਰੀਕੇ ਬਣਦਾ ਆ, akali dal ਜਿਹੜਾ ਆ ਉਹ ਆਪਣਾ ਉਮੀਦਵਾਰ ਉਤਾਰਦਾ।
ਹੂੰ
ਨਤੀਜਾ ਸਾਡੇ ਸਾਹਮਣੇ ਆ ਕਿ bibi khalda ਨੂੰ ਹਾਰ ਦਾ ਸਾਹਮਣਾ ਕਰਨਾ ਪੈਂਦਾ, ਜਦਕਿ ਖਾਲੜਾ ਪਰਿਵਾਰ ਦਾ ਤਾਂ ਕਹਿ ਲਓ ਕਿ ਉਹਨਾਂ ਦੀ ਸ਼ਹਾਦਤ ਦੇ ਤਾਂ ਸਾਹਮਣੇ ਕੁਛ ਵੀ ਸਭ ਕੁਝ ਛੋਟਾ।
ਹੂੰ ਬਿਲਕੁਲ ਜੀ, ਬਿਲਕੁਲ।
ਫਿਰ ਇਹ ਨਹੀਂ ਲੱਗਦਾ ਕਿ ਇਸ ਵਾਰੀ ਵੀ ਉਸੇ ਤਰੀਕੇ ਵਾਪਰੂਗੀ ਕਿ ਵੋਟਾਂ ਦੋ ਪਾਸੇ ਜਦੋਂ ਪੈ ਜਾਣੀਆਂ ਨੇ ਤਾਂ ਸੁਭਾਵਿਕ ਆ ਕਿ ਤੀਜੀ ਧਿਰ ਨੇ ਫਾਇਦਾ ਫਾਇਦਾ ਲੈ ਜਾਣਾ ਇਹਦਾ?
ਦੇਖੋ, ਜਿਹੜੇ ਉਦੋਂ ਮਤਲਬ ਲੋਕਾਂ ਨੇ ਗਲਤੀ ਕੀਤੀ ਆ, ਉਹ ਦੁਬਾਰਾ ਦੁਹਰਾਉਣਗੇ ਨਹੀਂ ਲੋਕ ਖਡੂਰ ਸਾਹਿਬ ਦੇ। ਮੈਨੂੰ ਇਹ ਗੱਲ ਦਾ ਪਰਮਾਤਮਾ ਵੱਲੋਂ ਮਤਲਬ ਇੱਕ ਭੇਜਿਆ ਹੋਇਆ ਸੰਦੇਸ਼ ਜਿਵੇਂ ਆਪਾਂ ਕਹਿ ਲਈਏ ਵੀ ਨਹੀਂ ਦੁਹਰਾਉਣਗੇ। ਲੋਕਾਂ ਨੂੰ ਵੀ ਅਪੀਲ ਹੈ, bibi khalda ਵਾਲੀ ਗਲਤੀ ਤੁਸੀਂ ਹੁਣ ਨਾ ਕਰ ਲਿਓ। ਪਰ ਉੱਥੇ ਮਸਲਾ ਇੱਕ ਹੋਰ ਵੀ ਸੀ ਨਾ, ਉਦੋਂ akali dal ਨੇ ਮਤਲਬ ਜਿਵੇਂ ਆਪਾਂ ਕਹਿ ਦਈਏ ਬੇਈਮਾਨੀ ਕੀਤੀ ਹੈ।
ਹੂੰ
bibi khalda ਉਦੋਂ ਵੀ ਜਿੱਤ ਰਹੀ ਸੀ, ਪਰ ਇਹਨਾਂ ਨੇ ਬੇਈਮਾਨੀ ਕਰਕੇ ਉਹ ਹਰਾਈ ਹੈ, ਬੀਬੀ ਜਿੱਤ ਰਹੀ ਸੀਗੀ, ਹੈ ਨਾ। ਖਾਲੜਾ ਸਾਹਿਬ ਜਿਵੇਂ ਸ਼ਹੀਦ ਹੁੰਦੇ ਨੇ ਸਾਰੇ ਖਡੂਰ ਸਾਹਿਬ ਦੇ ਲੋਕੋ, ਖਾਲੜਾ ਸਾਹਿਬ ਨੂੰ ਯਾਦ ਕਰੋ। ਉਹ ਬੀਬੀ ਨਾਲ ਜੋ ਤੁਸੀਂ ਬੁਰਾ ਕੀਤਾ, ਜੋ ਤੁਸੀਂ ਮਾੜਾ ਕੀਤਾ, ਉਹ ਗਲਤੀ ਦੁਬਾਰਾ ਨਾ ਦੁਹਰਾ ਲਿਓ, ਦੁਬਾਰਾ ਪੰਥ ਦਾ ਮਿਹਣਾ ਨਾ ਖਡੂਰ ਸਾਹਿਬ ਦੇ ਲੋਕੋ ਲੈ ਲਿਓ। ਤੁਹਾਨੂੰ ਮੈਂ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ ਵੀ ਜੇ ਤੁਸੀਂ ਪੰਥ ਪ੍ਰਸਤ ਹੈਗੇ ਤਾਂ ਪੰਥ ਦੇ ਇਸ ਵਾਰੀ ਨਾਲ ਖੜ੍ਹਿਓ,
ਹੂੰ
ਠੀਕ ਹੈ ਨਾ ਜੀ। ਅਤੇ ਪਰ ਮੈਨੂੰ ਨਹੀਂ ਲੱਗਦਾ ਵੀ ਐਤਕੀ ਉਹ ਗੱਲ ਹੋਊਗੀ, ਕਿਉਂਕਿ ਉਸ ਸਮੇਂ ਇੰਨੀ ਜਾਗਰੂਕਤਾ ਵੀ ਹੈ ਨਹੀਂ ਸੀਗੀ। ਹੁਣ ਤਾਂ ਮਤਲਬ ਬੱਚਾ ਬੱਚਾ ਜਾਗਰੂਕ ਹੋਇਆ ਪਿਆ।
ਹੂੰ
ਪਹਿਲਾਂ ਤਾਂ ਇੰਨਾ ਸੋਸ਼ਲ ਮੀਡੀਆ ਨਹੀਂ ਸੀ ਜਾਂ ਤੁਹਾਡੇ ਵਰਗੇ ਪੱਤਰਕਾਰ ਨਹੀਂ ਸੀਗੇ, ਕਿਉਂਕਿ ਮੈਂ ਉਹੋ ਜਿਹਾ ਦੌਰ ਦੇਖਿਆ ਵਾ, ਸ਼ਹਿਰ ਦੇ ਵਿੱਚ ਦੋ ਤਿੰਨ ਪੱਤਰਕਾਰ ਹੁੰਦੇ ਸੀ, ਉਹੀ ਵਿਕਾਊ ਹੋ ਜਾਂਦੇ ਸੀ, ਠੀਕ ਹੈ ਨਾ। ਇਹ ਮੈਂ ਕਹਿੰਦੀ ਹਾਂ ਸੋਸ਼ਲ ਮੀਡੀਆ ਵਾਲਿਆਂ ਦਾ ਧੰਨਵਾਦ ਹੈ, ਮਤਲਬ ਤੁਹਾਡੇ ਵਰਗੇ ਬੱਚਿਆਂ ਦਾ ਜਿਹੜਾ ਚੈਨਲ ਚਲਾਉਂਦੇ ਹੋ, ਸਰਕਾਰ ਦਾ ਡਰ ਸਹਿ ਕੇ ਵੀ, ਠੀਕ ਹੈ, ਸਰਕਾਰ ਵੀ ਤੁਹਾਡੇ ਨਾਲ ਧੱਕਾ ਕਰਦੀ ਆ, ਪਰ ਫਿਰ ਵੀ ਤੁਸੀਂ ਮਤਲਬ ਖੜ੍ਹੇ ਹੋ ਸਾਡੇ ਨਾਲ ਡਟ ਕੇ।
ਹੂੰ
ਤੁਸੀਂ ਜਿਹੜੀ ਗਰਾਊਂਡ ਰਿਪੋਰਟ ਆ ਤੁਸੀਂ ਲੋਕਾਂ ਦੇ ਸਾਹਮਣੇ ਲੈ ਕੇ ਆਉਂਦੇ ਹੋ।
ਅੱਛਾ, ਇਹ ਖਡੂਰ ਸਾਹਿਬ ਸੀਟ ਦੀ ਆਪਾਂ ਗੱਲ ਕੀਤੀ ਹੈ ਨਾ, ਜਦੋਂ ਪਾਰਟੀ ਪੱਧਰ ਤੇ ਹੁਣ ਤੁਸੀਂ ਆਪਣੀ ਪਾਰਟੀ ਨੂੰ ਵਾਚਦੇ ਹੋ, ਸੰਗਰੂਰ ਦੇ ਵਿੱਚੋਂ ਤੁਸੀਂ ਮੌਜੂਦਾ ਮੈਂਬਰ ਪਾਰਲੀਮੈਂਟ ਨੇ ਸਰਦਾਰ simranjeet singh maan, ਕੀ ਐਤਕੀ ਤੁਹਾਡੀ ਪਾਰਟੀ ਸੰਗਰੂਰ ਤੋਂ ਇਲਾਵਾ ਹੋਰ ਕਿਸੇ ਸੀਟ ਦੇ ਉੱਤੇ ਜਿੱਤਣ ਦੇ ਲਈ ਜ਼ੋਰ ਲਾ ਰਹੀ ਹੈ? ਕਿਉਂਕਿ ਬਹੁਤ ਵਾਰੀ ਇਹ ਹੁੰਦਾ, ਪਿਛਲੇ ਸਮਿਆਂ ਦੇ ਵਿੱਚ ਇਹ ਸਵਾਲ ਉੱਠਦਾ ਰਿਹਾ, ਚਾਹੇ ਸ਼ਾਇਦ ਤੁਹਾਨੂੰ ਚੰਗਾ ਨਾ ਲੱਗੇ, ਕਿ simranjeet singh maan ਦੀ ਪਾਰਟੀ ਉਮੀਦਵਾਰ ਤਾਂ ਸਾਰੀ ਜਗ੍ਹਾ ਖੜ੍ਹੇ ਕਰ ਦਿੰਦੀ ਆ, ਪਰ ਜਿੱਤਣ ਵਾਲਾ ਮਾਹੌਲ ਉਹਨਾਂ ਨੂੰ ਸ਼ਾਇਦ ਖੁਦ ਨੂੰ ਵੀ ਮਹਿਸੂਸ ਹੁੰਦਾ ਕਿ ਅਸੀਂ ਨਹੀਂ ਜਿੱਤ ਪਾਵਾਂਗੇ।
ਦੇਖੋ, ਉੱਥੇ ਨਾ ਗੱਲ ਇੱਕ ਹੋਰ ਹੈ, ਜਿਹੜਾ ਸਰਦਾਰ simranjeet singh maan ਦੀ ਮਤਲਬ ਉਹ ਇੱਕ ਵੱਡਾ ਚਿਹਰਾ, ਅਸੀਂ ਮਤਲਬ ਸਾਡੀ ਪਾਰਟੀ ਦੇ ਪ੍ਰਧਾਨ ਨੇ ਉਹ, ਅਸੀਂ ਤਾਂ ਉਹਨਾਂ ਦੀ ਮਤਲਬ ਹਾਰ ਕੋਈ ਵੀ ਨਹੀਂ ਦੇਖਣਾ ਚਾਹੁੰਦਾ, ਚਾਹੇ ਕੋਈ ਹੋਰ ਵੀ ਸਾਡਾ ਕੈਂਡੀਡੇਟ ਵੀ ਹੈ, ਉਹ ਵੀ ਨਹੀਂ ਉਹਦੀ ਮਤਲਬ ਹਾਰ ਦੇਖਣਾ ਚਾਹੁੰਦਾ। ਅਸੀਂ ਇਮਾਨ ਸਿੰਘ ਮਾਨ ਜਿੱਤਣਗੇ, ਠੀਕ ਹੈ, ਮੈਂ ਤਾਂ ਕਹਿੰਦੀ ਹਾਂ ਸਾਡੇ ਫਤਿਹਗੜ੍ਹ ਸਾਹਿਬ ਹਲਕੇ ਦਾ ਵੀ ਜਿੱਤੂਗਾ। ਪਰ ਇੱਥੇ ਇੱਕ ਕਾਰਨ ਹੋਰ ਆ ਗਿਆ, ਕੁਛ ਚਿਹਰੇ ਇੱਥੇ akali dal ਦੇ ਆਏ ਹੋਏ ਨੇ ਸਾਡੀ ਪਾਰਟੀ ਦੇ ਵਿੱਚ, ਹੈ ਨਾ, ਜਿਹੜੇ ਸਰੀਰਕ ਤੌਰ 'ਤੇ ਸਾਡੇ ਨਾਲ ਹੈਗੇ ਨੇ ਪਰ ਦਿਲ ਦੇ ਅਤੇ ਦਿਮਾਗ ਦੇ ਤੌਰ 'ਤੇ ਸਾਡੇ ਨਾਲ ਨਹੀਂ ਹੈਗੇ, ਠੀਕ ਹੈ।
ਹੂੰ
ਕੁਛ ਚਿਹਰੇ ਇਹੋ ਜਿਹੇ akali dal ਵੱਲੋਂ ਆਏ ਹੋਏ ਨੇ ਔਰ ਉਹ ਮੁੱਢਲੀਆਂ ਸਫਾਂ ਦੇ ਵਿੱਚ ਆ ਗਏ,
ਮਤਲਬ ਤੁਹਾਡੀ ਪਾਰਟੀ ਦੇ ਅੰਦਰ ਇਹ politics ਚੱਲ ਰਹੀ ਹੈ।
ਅੰਦਰੇ politics ਚੱਲ ਰਹੀ ਆ, ਹੈ ਨਾ, ਉਹ ਮੁੱਢਲੀਆਂ ਸਫਾਂ ਦੇ ਵਿੱਚ ਆ ਗਏ। ਮਤਲਬ ਜਿਹੜੇ ਆਮ ਦਿਲੋਂ ਵਰਕਰ ਲੱਗੇ ਹੋਏ ਸੀ ਉਹਨਾਂ 'ਤੇ ਕਦੋਂ ਹੁੰਝਾ ਫਿਰ ਕੇ ਪਤਾ ਹੀ ਨਹੀਂ ਕਿਸੇ ਨੂੰ ਲੱਗਿਆ, ਹੈ ਨਾ। ਜਿਵੇਂ ਮਤਲਬ ਹੁਣ ਆਪਾਂ ਖਾਲਿਸਤਾਨ ਦੀ ਗੱਲ ਕਰਦੇ ਹਾਂ, ਸਭ ਨੂੰ ਮਾੜੀ ਲੱਗਦੀ ਹੈ ਵੀ ਇਹ ਕਹਿੰਦੇ ਨੇ ਵੀ ਹਾਂ ਤੁਸੀਂ ਖਾਲਿਸਤਾਨ ਦੀ ਗੱਲ ਕਿਉਂ ਕਰਦੇ ਹੋ, ਸਾਡੇ 'ਤੇ ਪਰਚਾ ਕਰ ਦਿੰਦੇ ਨੇ, ਹੈ ਨਾ।
ਹੂੰ
ਪਰ ਪਰਚਾ ਕਰਨ ਵਾਲਿਆਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਜਿਹੜੇ ਪ੍ਰਧਾਨ ਮੰਤਰੀ ਆ, ਕੋਈ ਰਾਸ਼ਟਰਪਤੀ ਆ, ਮੈਂ ਉਹਨਾਂ ਨੂੰ ਇੱਕ ਗੱਲ ਪੁੱਛਣਾ ਚਾਹੁੰਦੀ ਹਾਂ ਵੀ ਜਿਹੜਾ ਸਾਡਾ ਪੰਜਾਬ ਸੀਗਾ, ਪੰਜਾਬ ਦਾ ਕਾਬਲ ਕੰਧਾਰ ਤੱਕ ਸੀਗਾ, ਠੀਕ ਹੈ, ਇੱਧਰ ਦਿੱਲੀ ਦਾ ਤਖਤ ਸਾਡਾ ਆਪਦਾ ਸੀਗਾ। ਇਹ ਕਦੋਂ ਭਾਰਤ ਬਣਾਤਾ ਕੁਛ ਪਤਾ ਹੀ ਨਹੀਂ ਲੱਗਿਆ। ਕਦੋਂ ਇਹ ਭਾਰਤ ਬਣਾਤਾ, ਕਦੋਂ ਸਾਡਾ ਸਿੱਖ ਰਾਜ ਸਾਤੋਂ ਖੋਹ ਲਿਆ, ਕੁਛ ਪਤਾ ਹੀ ਨਹੀਂ ਲੱਗਿਆ। ਮਾਸਟਰ ਤਾਰਾ ਸਿੰਘ ਵਰਗੇ ਸਾਡੇ ਨਾਲ ਗੱਦਾਰੀ ਕਰਕੇ, ਸਾਡੇ ਸਿੱਖ ਲੀਡਰ ਹੀ ਸਾਡੇ ਨਾਲ ਗੱਦਾਰੀ ਕਰਕੇ, ਜਿਵੇਂ ਅੱਜ ਵਿਰਸਾ ਸਿੰਘ ਵਲਟੋਹਾ ਖੜ੍ਹੇ ਨੇ ਜਾਂ ਬਾਦਲ ਦਲੀਏ ਖੜ੍ਹੇ ਨੇ, ਠੀਕ ਹੈ ਨਾ।
ਹੂੰ ਹੂੰ
ਕਿਉਂਕਿ ਆਪਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ, ਗੁਰੂ ਗੋਬਿੰਦ ਸਿੰਘ ਜੀ ਜਦੋਂ ਮਤਲਬ ਹੈਗੇ ਸੀਗੇ ਉਦੋਂ ਵੀ ਮਤਲਬ ਉਹਨਾਂ ਨੂੰ ਮਹਾਂ ਸਿੰਘ ਵਰਗੇ ਵਿਦਾਵਾ ਦੇ ਕੇ ਚਲੇ ਗਏ ਸੀਗੇ। ਵਿੱਚ ਉੱਥੇ ਵੀ ਕੋਈ ਨਾ ਕੋਈ ਮਤਲਬ ਹੈਗੇ ਸੀਗੇ ਜਿਨ੍ਹਾਂ ਨੇ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਸਿੱਖੀ ਨਾਲ ਮੁੱਢ ਤੋਂ ਚੱਲਿਆ ਆ ਰਿਹਾ ਇਹ ਤਾਂ, ਹੈ ਨਾ, ਗੁਰੂ ਨਾਨਕ ਦੇਵ ਜੀ ਦੇ ਵੇਲੇ ਤੋਂ ਚੱਲਿਆ ਆ ਰਿਹਾ। ਜਿਹੜਾ ਗੁਰੂ ਅਰਜਨ ਦੇਵ ਜੀ ਦੇ ਮਤਲਬ ਜਿਹੜਾ ਉਹਨਾਂ 'ਤੇ ਜ਼ੁਲਮ ਕੀਤਾ, ਉਹ ਵੀ ਉਹਨਾਂ ਦਾ ਪਰਿਵਾਰ ਸੀਗਾ ਵਿੱਚ ਰਲਿਆ ਹੋਇਆ, ਹੈ ਨਾ।
ਹੂੰ
ਇਹ ਸਾਰੀਆਂ ਚੀਜ਼ਾਂ ਮੁੱਢ ਤੋਂ ਚੱਲੀ ਆਉਂਦੀਆਂ ਨੇ ਸਿੱਖ ਪੰਥ, ਪਰ ਫਿਰ ਵੀ ਅਕਾਲ ਪੁਰਖ ਦੀ ਮਤਲਬ ਸਿੱਖ ਪੰਥ ਦੇ ਉੱਤੇ ਹੱਥ ਹੈ। ਉਸ ਕਰਕੇ ਅਸੀਂ ਜਿਹੜਾ ਸਿੱਖ ਕੌਮ ਹੈ ਸਾਡੀ ਚੜ੍ਹਦੀ ਕਲਾ ਦੇ ਵਿੱਚ ਹੈ, ਜਾਂ ਪੰਥ ਸਾਡਾ ਚੜ੍ਹਦੀ ਕਲਾ ਦੇ ਵਿੱਚ ਹੈ।
ਪ੍ਰਚਾਰ ਤੁਸੀਂ ਕਰਨ ਜਿਹੜਾ ਸ਼ੁਰੂ ਕੀਤਾ ਹੋਇਆ ਨਾ, ਪਿੰਡਾਂ 'ਚ ਜਾ ਰਹੇ ਹੋ, ਕੀ ਲੋਕਾਂ ਦੇ ਸਵਾਲ ਕੀ ਨੇ ਤੁਹਾ ਸਰਕਾਰ ਨੂੰ ਲੈ ਕੇ ਕਹਿ ਲਓ, ਤੁਹਾਡੇ ਤੋਂ ਕੀ ਐਕਸਪੈਕਟੇਸ਼ਨਸ ਨੇ ਲੋਕਾਂ ਦੀਆਂ?
ਹਾਂਜੀ।
ਕਿਉਂਕਿ ਪੰਜਾਬ ਸਰਕਾਰ ਤਾਂ ਵੱਡਾ ਦਾਅਵਾ ਕਰਦੀ ਹੈ, ਕਹਿੰਦੇ ਸਾਡੇ ਤੋਂ ਤਾਂ ਲੋਕ ਬੜੇ ਖੁਸ਼ ਨੇ, ਅਸੀਂ ਮੁਫਤ ਜਿਹੜੀ ਬਿਜਲੀ ਦਿੱਤੀ ਆ ਨੱਬੇ ਪਰਸੈਂਟ ਪਰਿਵਾਰਾਂ ਨੂੰ ਫਾਇਦਾ ਹੋ ਗਿਆ, ਕਹਿੰਦੇ ਅਸੀਂ ਪੰਤਾਲੀ ਤਰਤਾਲੀ ਹਜ਼ਾਰ ਕੁਛ ਨੌਕਰੀਆਂ ਦਿੱਤੀਆਂ ਨੇ, ਲੋਕ ਸਾਡੇ ਤੋਂ ਬੜੇ ਖੁਸ਼ ਨੇ। ਤੁਸੀਂ ਕੀ ਫੇਸ ਕਰ ਰਹੇ ਹੋ ਲੋਕਾਂ ਦੇ ਪ੍ਰਤੀਕਰਮ?
ਜਿਹੜੇ ਜਦ ਅਸੀਂ ਲੋਕਾਂ ਦੇ ਵਿੱਚ ਜਾਂਦੇ ਹਾਂ ਨਾ, ਮੈਂ ਉਹਨਾਂ ਨੂੰ ਇਹ ਨਹੀਂ ਕਹਿੰਦੀ ਵੀ ਅਸੀਂ ਤੁਹਾਨੂੰ ਆਹ ਕਰਾਂਗੇ। ਮੈਂ ਉਹਨਾਂ ਨੂੰ ਇਹ ਗੱਲ ਪੁੱਛਦੀ ਹਾਂ, ਕਿਉਂਕਿ ਬੁਲਾਰਾ ਹੋਣ ਦੇ ਨਾਤੇ ਮਤਲਬ ਬੋਲਣ ਦਾ ਮੌਕਾ ਮਿਲਦਾ, ਮੈਂ ਉਹਨਾਂ ਨੂੰ ਪੁੱਛਦੀ ਹਾਂ ਮੈਕ ਮੂਹਰੇ ਕਰਕੇ ਵੀ ਤੁਸੀਂ ਦੱਸੋ ਤੁਹਾਡੀਆਂ ਕੀ ਮੰਗਾਂ ਨੇ। ਉੱਥੇ ਉਹਨਾਂ ਦੀ ਇੱਕੋ ਇੱਕ ਮੰਗ ਹੁੰਦੀ ਹੈ, ਬੇਰੁਜ਼ਗਾਰੀ ਖਤਮ ਕਰੋ ਅਤੇ ਦੂਸਰਾ ਚਿੱਟਾ ਖਤਮ ਕਰੋ।
ਹੂੰ
ਸਿਰਫ ਮਤਲਬ ਪੰਜਾਬ ਦੀਆਂ ਦੋ ਹੀ ਮੰਗਾਂ ਨੇ। ਕਹਿੰਦੇ ਅਸੀਂ ਕੋਈ ਬਿਜਲੀ ਮੁਫਤ ਨਹੀਂ ਮੰਗਦੇ, ਅਸੀਂ ਕੋਈ ਆਟਾ ਦਾਲ ਮੁਫਤ ਨਹੀਂ ਮੰਗਦੇ ਹੈਗੇ, ਸਾਨੂੰ ਰੁਜ਼ਗਾਰ ਦੇ ਦਿਓ, ਅਸੀਂ ਕਮਾ ਕੇ ਖਾ ਲਾਂਗੇ, ਸਾਡੇ ਬੱਚੇ ਨਸ਼ੇ ਤੋਂ ਬਚ ਜਾਣ। ਸਿਰਫ ਦੋ ਹੀ ਮੰਗਾਂ ਨੇ ਪੰਜਾਬ ਦੀਆਂ, ਹੋਰ ਕੋਈ ਮੰਗ ਨਹੀਂ। ਕਿਹੜਾ ਲੀਡਰ ਹੈ ਜਿਹੜਾ ਦੋ ਮੰਗਾਂ ਸਾਡੀਆਂ ਪੂਰੀਆਂ ਕਰੂਗਾ, ਵਿੱਚ ਸਾਡਾ ਚਿੱਟਾ ਖਤਮ ਕਰੂਗਾ ਅਤੇ ਸਾਨੂੰ ਰੁਜ਼ਗਾਰ ਦਊਗਾ? ਕਿਹੜੀਆਂ ਤਰਤਾਲੀ ਹਜ਼ਾਰ ਨੌਕਰੀਆਂ ਦੀ ਗੱਲ ਕਰਦੇ ਨੇ ਇਹ? ਨੌਕਰੀਆਂ ਚਰਨਜੀਤ ਚੰਨੀ ਵੇਲੇ ਪੱਚੀ ਹਜ਼ਾਰ ਬੰਦਾ ਉਹਨੇ ਸਿਲੈਕਟ ਕੀਤਾ ਸੀਗਾ, ਇਹਨੇ ਸਿਰਫ ਤੇ ਸਿਰਫ ਨਿਯੁਕਤੀ ਪੱਤਰ ਦਿੱਤੇ ਨੇ, ਠੀਕ ਹੈ, ਉਦੋਂ ਸਹੀ ਹੋਏ ਸੀ।
ਹੂੰ
ਉਸ ਤੋਂ ਬਾਅਦ ਜਿਹੜੀਆਂ ਨੇ ਨੌਕਰੀਆਂ ਕੱਢੀਆਂ ਨੇ, ਰਾਜਸਥਾਨ ਦੇ ਜੇਈ ਰੱਖੇ ਨੇ, ਠੀਕ ਹੈ, ਪੱਚੀ ਪਟਵਾਰੀ ਹਰਿਆਣੇ ਦੇ ਇਹਨੇ ਆਪਦੇ ਸਹੁਰਿਆਂ ਦੇ ਇੱਕੋ ਪਿੰਡ ਦੇ ਰੱਖੇ ਨੇ, ਭਗਵੰਤ ਮਾਨ ਨੇ ਇੱਕੋ ਪਿੰਡ ਦੇ ਪੱਚੀ ਪਟਵਾਰੀ ਰੱਖੇ ਨੇ। ਮੈਨੂੰ ਇਹ ਨਹੀਂ ਸਮਝ ਲੱਗਦੀ ਕਿਹੜਾ ਉਹ ਟੈਸਟ ਪਾਸ ਕਰ ਗਏ ਨੇ ਜਿਹੜਾ ਪੱਚੀ ਪਟਵਾਰੀ ਇੱਕੋ ਪਿੰਡ ਦੇ, ਉਹ ਵੀ ਹਰਿਆਣੇ ਦੇ ਰੱਖੇ ਗਏ ਹੈਂ। ਭਗਵੰਤ ਮਾਨ ਨੂੰ ਇੱਕੋ ਗੱਲ ਮੈਂ ਪਹਿਲਾਂ ਵੀ ਕਹਿੰਦੀ ਹਾਂ, ਮੈਂ ਹੁਣ ਵੀ ਕਹਿਣਾ ਚਾਹੁੰਦੀ ਹਾਂ ਵੀ ਸਹੁਰਿਆਂ ਦਾ ਮੋਹ ਛੱਡ ਦਿਓ, ਠੀਕ ਹੈ। ਉਹ ਤਾਂ ਤੀਵੀਂ ਤਾਂ ਤੁਹਾਡੇ ਤਾਂ ਰਹੂਗੀ ਜੇ ਤੁਸੀਂ ਰੱਖਣ ਯੋਗ ਹੋਵੋਗੇ। ਔਰਤ ਉਦੋਂ ਰਹਿੰਦੀ ਹੈ ਜਦੋਂ ਮ- ਮਰਦ ਰੱਖਣ ਯੋਗ ਹੁੰਦਾ, ਨਹੀਂ ਤਾਂ ਪਹਿਲੀ ਵੀ ਦੋ ਜਵਾਕ ਜੰਮ ਕੇ ਵੱਡੇ ਵੱਡੇ ਕਰਕੇ ਅਠਾਰਾਂ ਸਾਲ ਬਾਅਦ ਤੈਨੂੰ ਛੱਡ ਕੇ ਚਲੀ ਗਈ ਸੀ।
ਨਹੀਂ, ਤੁਸੀਂ ਜਿਹੜਾ ਪਟਵਾਰੀਆਂ ਵਾਲਾ ਦੋਸ਼ ਲਾਇਆ, ਤੁਹਾਡੇ ਕੋਲ ਕੋਈ ਸਬੂਤ ਹੈ ਕਿ ਕਿਉਂਕਿ ਕੱਲ੍ਹ ਨੂੰ ਜੇ ਤੁਹਾਨੂੰ ਸਵਾਲ ਪੁੱਛ ਲਿਆ ਕਿਵੇਂ ਸਾਬਤ ਕਰੋਗੇ ਕਿ ਉਹਦੇ?
ਔਨ ਰਿਕਾਰਡ ਪਿਆ ਜੀ, ਔਨ ਰਿਕਾਰਡ, ਔਨ ਰਿਕਾਰਡ ਹੈ।
ਹੂੰ
ਅਸੀਂ ਲਿਸਟਾਂ ਦੇਖ ਕੇ ਅਸੀਂ ਫੇਰ ਬੋਲਦੇ ਹਾਂ ਵੀ ਜਿਹੜਾ ਜੇਈ ਆ, ਜੇਈ ਤਾਂ ਮਤਲਬ ਮੇਰੀ ਸਹੇਲੀ ਦੇ ਘਰੇ ਹੀ ਕਿਰਾਏ 'ਤੇ ਰਹਿ ਰਿਹਾ, ਰਾਜਸਥਾਨ ਦਾ ਜੇਈ, ਰਾਜਸਥਾਨ ਦਾ ਜੇਈ ਮੇਰੇ ਘਰੇ ਕਿਰਾਏ 'ਤੇ ਰਹਿ ਰਿਹਾ ਮੇਰੀ ਸਹੇਲੀ ਦੇ ਘਰ, ਹੈ ਨਾ। ਉਹ ਕਹਿੰਦਾ ਵੀ ਹਾਂ ਆਂਟੀ ਅਸੀਂ ਰੱਖੇ ਆ।
ਹੂੰ
ਕਿੰਨੇ ਰੱਖੇ ਆ? ਸੱਠ ਬੰਦੇ ਰੱਖੇ ਨੇ ਸਾਡੇ। ਬਾਹਰਲੀਆਂ ਸਟੇਟਾਂ ਦੇ ਰੱਖ ਰਿਹਾ ਹੈ। ਜਿਹੜਾ ਕਹਿੰਦਾ ਸੀ ਮੈਂ ਅੰਗਰੇਜ਼ਾਂ ਨੂੰ ਨੌਕਰੀਆਂ ਦਊਂਗਾ, ਅੰਗਰੇਜ਼ ਤਾਂ ਇਹਨੂੰ ਨਹੀਂ ਮਿਲੇ, ਬਾਹਰਲੀਆਂ ਸਟੇਟਾਂ ਦੇ ਇਹਨੂੰ ਜ਼ਰੂਰ ਮਿਲ ਗਏ ਨੇ। ਕੋਈ ਰਾਜਸਥਾਨੀ ਮਿਲ ਗਿਆ, ਕੋਈ ਹਰਿਆਣਵੀ ਮਿਲ ਗਿਆ। ਅੰਗਰੇਜ਼ਾਂ ਨੂੰ ਇਹ ਨੌਕਰੀ ਦੇਣ ਵਾਲਾ ਨਹੀਂ ਹੈਗਾ। ਅੰਗਰੇਜ਼ਾਂ ਦੀ ਤਾਂ ਵੱਡੀ ਸੋਚ ਬਹੁਤ ਉੱਚੀ ਹੈ, ਅੰਗਰੇਜ਼ਾਂ ਦਾ ਤਾਂ ਇਹ ਨੇੜੇ ਤੇੜੇ ਵੀ ਨਹੀਂ ਜਾ ਸਕਦਾ ਹੈਗਾ। ਹਾਂ, ਹਰਿਆਣਵੀ ਲਿਆਂਦੇ ਨੇ, ਰਾਜਸਥਾਨੀ ਅਤੇ ਮਤਲਬ ਹਿਮਾਚਲ ਦੇ ਲਿਆਂਦੇ। ਹਾਲਾਂਕਿ ਇਹਨੂੰ ਚਾਹੀਦਾ ਇਹ ਸੀਗਾ, ਪੰਜਾਬ ਦਾ ਪੁੱਤ ਬਣਿਆ ਸੀ, ਇਹ ਕਹਿੰਦਾ ਸੀ ਮੈਂ ਆਮ ਘਰ ਚੋਂ ਉੱਠਿਆ ਹੋਇਆ, ਠੀਕ ਹੈ। ਪਰ ਲੋਕਾਂ ਨੂੰ ਇਹ ਸਮਝ ਲੈਣਾ ਚਾਹੀਦਾ, ਇਹਦਾ ਪਿਓ ਕਾਮਰੇਡ ਸੀਗਾ, ਇਹਦਾ ਪਿਓ ਕਾਮਰੇਡ ਸੀ, ਉਹੀ ਕਾਮਰੇਡੀ ਸੋਚ 'ਤੇ ਇਹ ਚੱਲਿਆ ਹੋਇਆ। ਪਰ ਕਾਮਰੇਡ ਜਿਹੜਾ ਅਸਲ ਅਸਲ ਕਾਮਰੇਡ ਦਾ ਮਤਲਬ ਹੈ ਨਾ, ਉਹ ਵੀ ਇਹਨਾਂ ਲੋਕਾਂ ਨੂੰ ਨਹੀਂ ਪਤਾ।
ਹੂੰ
ਅਸਲ ਕਾਮਰੇਡੀ ਦਾ ਮਤਲਬ ਇਹਨਾਂ ਲੋਕਾਂ ਨੂੰ ਨਹੀਂ ਪਤਾ। ਇਹਨਾਂ ਨੂੰ ਉਹ ਲੈਨਿਨ ਦੀ ਕਿਤਾਬ ਪੜ੍ਹਨੀ ਚਾਹੀਦੀ ਆ ਤਾਂ ਜੋ ਇਹਨਾਂ ਨੂੰ ਸੇਧ ਮਿਲੇ ਕਾਮਰੇਡੀ ਦਾ ਅਰਥ ਕੀ ਹੁੰਦਾ। ਇਹ ਤਾਂ ਕਾਮਰੇਡ ਵੀ ਨਹੀਂ ਸਹੀ ਬਣ ਸਕੇ ਹੈਗੇ।
ਤੁਸੀਂ ਕਹਿ ਰਹੇ ਹੋ ਕਿ ਚਿੱਟੇ ਨੂੰ ਲੈ ਕੇ ਲੋਕ ਵੱਡਾ ਮੁੱਦਾ ਬਣਾ ਰਹੇ ਨੇ, ਕਹਿ ਰਹੇ ਨੇ ਕਿ ਚਿੱਟਾ ਮੁੱਕ ਜਾਵੇ ਅਸੀਂ ਸੁਖੀ ਹੋ ਜਾਂਗੇ।
ਸੁਖੀ ਹੋ ਜਾਵਾਂਗੇ।
ਤੁਸੀਂ ਕਿਵੇਂ ਮੁਕਾ ਦੋਗੇ ਚਿੱਟਾ? ਤੁਹਾਡੇ ਕੋਲੇ ਕੀ ਰੋਡ ਮੈਪ ਆ ਵੀ ਇੱਕ ਪੰਜਾਬ 'ਚ ਤੁਸੀਂ ਤੁਹਾਨੂੰ ਮੈਂਬਰ ਪਾਰਲੀਮੈਂਟ ਚੁਣ ਲੈਣਗੇ ਲੋਕ ਤਾਂ ਚਿੱਟਾ ਕਿਵੇਂ ਮੁੱਕ ਜੂ?
ਅਸੀਂ ਇੱਕ ਨਾ ਮਤਲਬ ਕਮੇਟੀ ਬਣਾਈ ਹੋਈ ਹੈ ਖਸਖਸ ਦੀ, ਖਸਖਸ ਲਿਆਓ ਪੰਜਾਬ ਬਚਾਓ ਸਾਡੀ ਕਮੇਟੀ ਦਾ ਨਾਮ ਹੈ, ਹੈ ਨਾ।
ਹੂੰ
ਜਾਂ ਮਤਲਬ ਖਸਖਸ ਲਿਆਓ ਚਿੱਟਾ ਭਜਾਓ। ਮਤਲਬ ਦੇਖੋ ਚਿੱਟਾ ਜਿਹੜਾ, ਚਿੱਟਾ ਕਿਸੇ ਵੀ ਤਰੀਕੇ ਨਾਲ ਇੱਕ ਬੱਚੇ ਨੂੰ ਆਪਾਂ ਨਹੀਂ ਹਟਾ ਸਕਦੇ, ਚਾਹੇ ਜੀਭ ਥੱਲੇ ਗੋਲੀ ਦੇ ਦਿਓ ਉਹਨੂੰ, ਚਾਹੇ ਕੁਛ ਹੋਰ ਦੇ ਦਿਓ, ਪਰ ਇੱਕ ਇੱਕ ਦਵਾਈ ਹੈਗੀ ਆ ਉਹਦੀ, ਇੱਕੋ ਇੱਕ ਦਵਾਈ ਹੈ, ਉਹ ਹੈਗੀ ਖਸਖਸ ਦੀ ਖੇਤੀ, ਠੀਕ ਹੈ। ਅਫੀਮ ਖਾਊਗਾ ਬੱਚਾ ਤਾਂ ਚਿੱਟੇ ਵੱਲ ਉਹ ਮੂੰਹ ਨਹੀਂ ਕਰੂਗਾ। ਇਹ ਗੱਲ ਜੇ ਤੁਸੀਂ ਕਿਤੇ ਮੈਨੂੰ ਕੌਮੀ ਇਨਸਾਫ ਮੋਰਚੇ 'ਤੇ ਮਿਲਦੇ ਨਾ, ਉੱਥੇ ਇੱਕ ਮੈਨੂੰ ਸਿੰਘ ਮਿਲਿਆ, ਮੁੰਡਾ ਮਿਲਿਆ ਇੱਕ, ਮੁੰਡਾ ਨਹੀਂ ਮੇਰੀ ਏਜ ਦਾ ਹੀ ਕਹਿ ਸਕਦੇ, ਮੇਰੀ ਉਮਰ ਪੰਜਾਹ ਸਾਲ ਦੀ, ਉਹਦੀ ਪੰਤਾਲੀ ਸਾਲ ਦੀ ਏਜ। ਆ ਕੇ ਮੇਰੇ ਪੈਰੀਂ ਹੱਥ ਲਾਏ, ਪੈਰੀਂ ਹੱਥ ਨਹੀਂ ਲਾਏ, ਦੋਹਾਂ ਪੈਰਾਂ ਦੇ ਵਿੱਚ ਮੱਥਾ ਟੇਕਿਆ ਉਸ ਬੰਦੇ ਨੇ ਮੇਰੇ। ਮੈਂ ਮੇਰੇ ਸਾਹਮਣੇ ਗੁਰੂ ਮਹਾਰਾਜ, ਮੈਂ ਉਹਨੂੰ ਕਿਹਾ, ਮੈਂ ਕਿਹਾ ਭਰਾਵਾ ਵੀ ਤੂੰ ਇਹ ਕੀ ਕਰਨ ਲੱਗਿਆ?
ਹੂੰ
ਕਹਿੰਦਾ ਮਾਤਾ ਇੱਕ ਮਾਂ ਨੇ ਮੈਨੂੰ ਜਨਮ ਦਿੱਤਾ, ਦੂਜੀ ਮਾਂ ਤੂੰ ਆ ਜਿਹਨੇ ਮੈਨੂੰ ਬਚਾ ਲਿਆ। ਮੈਂ ਮੈਂ ਕਿਹਾ ਮੈਂ ਤੈਨੂੰ ਜਾਣਦੀ ਨਹੀਂ ਹੈਗੀ, ਕਿਉਂਕਿ ਮੈਨੂੰ ਨਹੀਂ ਸੀ ਪਤਾ ਵੀ ਉਹ ਕੌਣ ਹੈ ਬੰਦਾ।
ਹਾਂ
ਕਹਿੰਦਾ ਤੈਨੂੰ ਨਹੀਂ ਪਤਾ, ਕਹਿੰਦਾ ਤਾਂ ਇੱਕ ਵੀਡੀਓ ਪਾਈ ਸੀਗੀ, ਪੁੱਤ ਚਿੱਟਾ ਛੱਡ ਦਿਓ, ਅਫੀਮ ਖਾ ਲਓ, ਭੁੱਕੀ ਖਾ ਲਓ।
ਅੱਛਾ।
ਮੈਂ ਕਹਿੰਦੀ ਵੀ ਇਹੀ ਆ, ਪੁੱਤ ਚਿੱਟਾ ਛੱਡ ਦਿਓ, ਅਫੀਮ ਖਾ ਲਓ, ਭੁੱਕੀ ਖਾ ਲਓ, ਕਮ ਸੇ ਕਮ ਬਚ ਤਾਂ ਜਾਓਗੇ, ਅੱਖਾਂ ਦੇ ਸਾਡੇ ਸਾਹਮਣੇ ਤਾਂ ਰਹੋਗੇ। ਚਿੱਟੇ ਦੀ ਢਾਈ ਇੰਚ ਦੀ ਸੂਈ ਹੈ ਜਿਹੜੀ, ਉਹ ਤੁਹਾਨੂੰ ਦੁਨੀਆ ਤੋਂ ਪਾਰ ਕਰ ਦਿੰਦੀ ਹੈ, ਸਾਡੀ ਅੱਖਾਂ ਤੋਂ ਉਹਲੇ ਕਰ ਦਿੰਦੀ ਹੈ। ਮੇਰੇ ਭਤੀਜਾ ਮੇਰੇ ਮਤਲਬ ਹੱਥਾਂ ਦੇ ਵਿੱਚ ਚਲੇ ਗਿਆ, ਮੇਰੀ ਸਹੇਲੀ ਦਾ ਮੁੰਡਾ ਮੇਰੇ ਦੇਖਦੇ ਦੇਖਦੇ ਮੇਰੇ ਸਾਹਮਣੇ ਚਲੇ ਗਿਆ, ਹੈ ਨਾ। ਕਿਵੇਂ ਭੁੱਲ ਜਾਈਏ ਅਸੀਂ ਉਹਨਾਂ ਨੂੰ?
ਹੂੰ
ਅਤੇ ਉਹ ਮੁੰਡਾ ਕਹਿੰਦਾ ਵੀ ਮੈਂ ਆਪਣੀ ਮਾਂ ਨੂੰ ਤੇਰੀ ਵੀਡੀਓ ਦਿਖਾਈ ਵੀ ਦੇਖ ਮਾਤਾ ਵੀ ਆਹ ਮਾਤਾ ਕਿਵੇਂ ਬੋਲ ਰਹੀ ਆ।
ਕਹਿੰਦੀ ਉਹ ਮੈਨੂੰ ਕਹਿੰਦੀ ਆ ਵੀ ਪੁੱਤ ਫੀਮ ਤੈਨੂੰ ਮੈਂ ਲਿਆ ਦੂੰ, ਜਿੱਥੋਂ ਮਰਜ਼ੀ ਲਿਆਵਾਂ, ਜਿੰਨੇ ਮਰਜ਼ੀ ਬਲੈਕ 'ਚ ਮਿਲੇ, ਜਿੰਨੇ ਮਰਜ਼ੀ ਬਲੈਕ 'ਚ ਮੈਨੂੰ ਭੁੱਕੀ ਮਿਲੇ, ਮੈਂ ਤੈਨੂੰ ਲਿਆ ਦੂੰਗੀ। ਪਰ ਨਾ ਮੈਂ ਮੈਨੂੰ ਮੈਨੂੰ ਇਹ ਵੀ ਮੈਂ ਉਹਦਾ ਪਿੰਡ ਨਹੀਂ ਯਾਦ ਕਰ ਸਕੀ, ਮੈਂ ਮੇਰੀ ਯਾਦ ਨਹੀਂ ਰਿਹਾ ਪਿੰਡ ਉਹਦਾ ਕਿਹੜਾ ਹੈ ਨਾ। ਅਤੇ ਉਹ ਕਹਿੰਦਾ ਮੈਂ ਖਾਂਦਾ, ਕਹਿੰਦਾ ਮੈਂ ਬਚ ਗਿਆ। ਕਹਿੰਦਾ ਇਹ ਜਿਹੜੀ ਜ਼ਿੰਦਗੀ ਆ ਨਾ, ਉਹਨੂੰ ਬਾਹਾਂ ਖੋਲ੍ਹ ਕੇ ਦਿਖਾਈਆਂ ਉਹਨੇ, ਜੋ ਟੀਕੇ ਲਾਉਂਦਾ ਸੀ, ਜੋ ਉਹਦੇ ਨਿਸ਼ਾਨ ਪਏ ਹੋਏ ਸੀ ਬਾਹਾਂ 'ਤੇ, ਹੈ ਨਾ।
ਹੂੰ
ਵੀ ਉੱਥੋਂ ਦੇਖ ਕੇ ਮੈਨੂੰ ਆਪਣੀ ਸੋਚ ਕਿਤੇ ਨਾ ਕਿਤੇ ਸਹੀ ਲੱਗੀ, ਹੈ ਨਾ।
ਤੁਹਾਡੀ ਪਾਰਟੀ ਸਮਰਥਨ ਕਰਦੀ ਹੈ ਤੁਹਾਡੀ ਇਸ ਰਾਏ ਦਾ?
simranjeet singh maan ਕਰਦੇ ਨੇ। ਮੈਂ ਉਹਨਾਂ ਨੂੰ ਛਪਾਰ ਮੇਲੇ ਦੇ ਉੱਤੇ ਮੰਗ ਪੱਤਰ ਦਿੱਤਾ ਸੀਗਾ ਕਿ ਜਿੰਨੇ ਵੀ ਸਾਡੇ ਮਤਲਬ ਮੇਰੇ ਨਾਲ ਬੰਦੇ ਗਏ ਹੋਏ ਸੀਗੇ ਉੱਥੇ, ਹਰਜਿੰਦਰ ਘੁੰਮਣ, ਡਾਕਟਰ ਮਤਲਬ ਰਣਜੀਤ, ਇੱਕ ਬਾਪੂ ਜੀ ਨੇ ਮੇਜਰ ਸਿੰਘ, ਉੱਥੋਂ ਨੇ ਮੁਕਤਸਰ ਤੋਂ ਨੇ ਵੀਰ ਜੱਗਾ, ਅਸੀਂ ਸਾਰਿਆਂ ਨੇ ਰਲ ਮਿਲ ਕੇ ਇੱਕ ਮੰਗ ਪੱਤਰ ਦਿੱਤਾ ਸੀਗਾ ਸਰਦਾਰ simranjeet singh maan ਨੂੰ। ਉਹ ਉਹਨਾਂ ਨੇ ਮੁੱਦਾ ਸਾਡਾ ਪਾਰਲੀਮੈਂਟ 'ਚ ਉਠਾਇਆ ਸੀਗਾ, ਹੈ ਨਾ। ਉੱਥੇ ਉਠਾਇਆ, ਉਹਨਾਂ ਨੇ ਕਿਹਾ ਵੀ ਸਾਡੇ ਪੰਜਾਬ ਨੂੰ ਦੁਬਾਰਾ ਖਸਖਸ ਦੀ ਖੇਤੀ ਕਰਨ ਦਿਓ।
ਹੂੰ
ਹੁੰਦੀ ਸੀ ਪਹਿਲਾਂ, ਪ੍ਰਤਾਪ ਸਿੰਘ ਕੈਰੋਂ ਨੇ ਮਤਲਬ ਇਹ ਬੰਦ ਕਰਾਤੀ, ਕਿਉਂਕਿ ਇਹਨਾਂ ਨੇ ਸ਼ਰਾਬ ਚਲਾਉਣੀ ਸੀ, ਸ਼ਰਾਬ ਦੇ ਕਾਰਖਾਨੇ ਚਲਾਉਣੇ ਸੀਗੇ, ਉਹਦੇ ਕਰਕੇ ਇਹਨਾਂ ਨੇ ਇਹ ਬੰਦ ਕਰਤੀ ਸੀਗੀ। ਉਸ ਤੋਂ ਬਾਅਦ ਹੀ ਸ਼ਰਾਬ ਆਈ ਆਪਣੇ, ਨਹੀਂ ਆਪਣੇ ਕਿਹੜੀ ਸ਼ਰਾਬ ਹੁੰਦੀ ਸੀਗੀ? ਕੋਈ ਘਰੋਂ ਕੱਢ ਕੇ ਪੀ ਲੈਂਦਾ ਸੀਗਾ ਤਾਂ ਠੀਕ ਸੀਗਾ, ਨਹੀਂ ਹੈ ਹੀ ਨਹੀਂ ਸੀ ਠੇਕੇ ਦਾ ਸ਼ਰਾਬ ਦੇ ਪੰਜਾਬ ਦੇ ਵਿੱਚ।
ਜਦੋਂ ਤੋਂ ਨਾ ਅਸੀਂ ਵੱਡੇ ਹੋਏ ਹਾਂ, ਸਾਡੇ ਲਈ ਤਾਂ ਜਾਂ ਸਾਨੂੰ ਜੋ ਪੜ੍ਹਾਇਆ ਤੇ ਸਮਝਾਇਆ ਗਿਆ, ਸਾਨੂੰ ਲਈ ਤਾਂ ਅਫੀਮ ਨੂੰ ਵੀ ਨਸ਼ਾ ਹੀ ਦੱਸਿਆ ਗਿਆ।
ਹੂੰ
ਅਫੀਮ ਭੁੱਕੀ ਜਿਹੜਾ ਤੁਸੀਂ ਨਾਂ ਲੈ ਰਹੇ ਹੋ, ਸਰਕਾਰ ਵੱਲੋਂ ਇਹ ਚੀਜ਼ ਬੈਨ ਆ, ਕਿਸੇ ਕੋਲੋਂ ਫੜੀ ਜਾਂਦੀ ਆ, ਪਰਚਾ ਦਰਜ ਹੁੰਦਾ।
ਹੂੰ
ਇੱਕ ਔਰਤ ਹੋ ਕੇ ਤੁਸੀਂ ਇਸ ਚੀਜ਼ ਨੂੰ ਪ੍ਰਚਾਰਦੇ ਹੋ, ਇਹ ਤੁਹਾਨੂੰ ਨਹੀਂ ਲੱਗਦਾ ਸੁਸਾਇਟੀ 'ਤੇ ਇਹਦਾ ਨੈਗੇਟਿਵ ਇੰਪੈਕਟ ਪਊਗਾ? ਕੋਈ ਤੁਹਾਨੂੰ ਪੁੱਛ ਲਵੇ ਵੀ ਤੁਸੀਂ ਇਹਦੇ ਇੰਨੇ ਫਾਇਦੇ ਦੱਸ ਰਹੇ ਹੋ, ਕੀ ਤੁਸੀਂ ਆਪ ਖਾਂਦੇ ਹੋ?
ਕੋਈ ਨੁਕਸਾਨ ਵੀ ਦੱਸ ਦੇਵੇ ਮੈਨੂੰ ਵੀ ਨੁਕਸਾਨ ਕੀ ਹੈ ਇਹਦਾ। ਕੋਈ ਹਾਰਟ ਅਟੈਕ ਆਉਂਦਾ ਕਿਸੇ ਨੂੰ, ਆਪਾਂ ਜਦੇ ਪੁੱਛਦੇ ਨੇ ਭੋਰਾ ਹੈਗੀ ਆ, ਉਹ ਭੋਰਾ ਦਾ ਕੀ ਮਤਲਬ ਹੁੰਦਾ? ਇਹੀ ਹੁੰਦਾ ਘੋਲਦੇ ਹਾਂ, ਦੇ ਦਿੰਦੇ ਹਾਂ, ਠੀਕ ਹੈ। ਬੰਦੇ ਦਾ ਹਾਰਟ ਅਟੈਕ, ਅਧਰੰਗ ਦਾ ਦੌਰਾ ਮੌਕੇ 'ਤੇ ਠੀਕ ਹੁੰਦਾ, ਕੈਂਸਰ ਦੀਆਂ ਦਵਾਈਆਂ 'ਚ ਪੈਂਦੀ ਆ, ਹਾਰਟ ਦੀਆਂ ਦਵਾਈਆਂ 'ਚ ਪੈਂਦੀ ਆ, ਕੋਈ ਕੋਈ ਪੇਨ ਕਿਲਰ ਹੋਵੇ ਉਹਦੇ ਵਿੱਚ ਪੈਂਦੀ ਹੈ। ਮੈਂ ਤਾਂ ਕਹਿੰਦੀ ਹਾਂ ਦਵਾਈ ਹੈ, ਨਸ਼ਾ ਤਾਂ ਹੈ ਹੀ ਨਹੀਂ ਇਹ। ਨਸ਼ਾ ਤਾਂ ਇਹ ਲੋਕਾਂ ਨੇ ਬਣਾ ਤਾ ਜਿਹੜੇ ਕਾਰਪੋਰੇਟ ਘਰਾਣੇ ਸ਼ਰਾਬ ਦੇ ਕਾਰਖਾਨੇ ਪੰਜਾਬ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਸੀ, ਜਾਂ ਸਰਕਾਰ ਨੇ ਆਪਦੇ ਕਾਰਖਾਨੇ ਸ਼ਰਾਬ ਦੇ ਵਿੱਚ ਚਲਾਏ, ਉਹ ਉਸ ਸਮੇਂ ਇਹਨੂੰ ਨਸ਼ਾ ਡਿਕਲੇਅਰ ਕਰਤਾ।
ਪਰ ਇੱਕ ਹਿਸਟੋਰੀਕਲ ਫੈਕਟ ਇਹ ਵੀ ਆ ਕਿ ਚੀਨ ਦੇ ਵਿੱਚ ਖਸਖਸ ਦੀ ਖੇਤੀ ਨੂੰ ਬੰਦ ਕਰਿਆ, ਕਿਉਂਕਿ ਉੱਥੋਂ ਦੀ ਸਟੱਡੀ ਇਹ ਕਹਿੰਦੀ ਸੀ ਕਿ ਲੋਕ ਪੋਸਤੀ ਹੋ ਗਏ ਸੀ, ਲੋਕ ਆਲਸੀ ਹੋ ਗਏ ਸੀ, ਲੋਕ ਕੰਮ ਛੱਡ ਗਏ ਸੀ। ਇਸ ਕਿ ਚੀਨ ਨੇ ਜੇ ਤਰੱਕੀ ਕਰੀ ਆ, ਅਫੀਮ ਦੀ ਖੇਤੀ ਬੰਦ ਕਰਨ ਤੋਂ ਬਾਅਦ ਚੀਨ ਨੇ ਤਰੱਕੀ ਕਰੀ ਆ।
ਦੇਖੋ, ਜਿਹੜਾ ਕੋਈ ਜ਼ਿਆਦਾ ਮਾਤਰਾ ਦੇ ਵਿੱਚ ਖਾਣਾ ਹੈ, ਉਹ ਤਾਂ ਚਾਹੇ ਆਪਾਂ ਰੋਟੀ ਹੈ, ਠੀਕ ਹੈ, ਆਪਾਂ ਖਾਣਾ ਖਾਂਦੇ ਹਾਂ, ਇੱਕ ਬੰਦਾ ਵਿਹਲਾ ਬੈਠਾ ਦਸ ਦਸ ਬਾਰਾਂ ਬਾਰਾਂ ਰੋਟੀਆਂ ਖਾ ਜਾਂਦਾ, ਉਹ ਜਬੜਾ ਢਾਈ ਕੁਇੰਟਲ ਦਾ ਪਹੁੰਚ ਜਾਂਦਾ, ਉਹ ਤਾਂ ਉਹ ਵੀ ਮਾੜਾ।
ਹੂੰ
ਦੇਖੋ, ਨਸ਼ਾ ਹਰ ਇੱਕ ਚੀਜ਼ ਦਾ ਮਾੜਾ, ਠੀਕ ਹੈ। ਜਿਹੜੇ ਮੈਂ ਹਰ ਇੱਕ ਨੂੰ ਨਹੀਂ ਕਹਿ ਰਹੀ ਮੈਂ ਖਾਣ ਨੂੰ, ਦੇਖੋ ਭੰਗ ਹੈ ਲੱਗੀ ਹੋਈ, ਆਪਣੇ ਆਪ ਉੱਗੀ ਹੋਈ ਆ, ਕੋਈ ਨਹੀਂ ਖਾਂਦਾ ਭੰਗ ਨੂੰ, ਜਿਹਨੂੰ ਲੋੜ ਆ ਉਹ ਪੀਂਦਾ, ਠੀਕ ਹੈ। ਹੁਣ ਸੁਲਫਾ ਜਿਹੜੇ ਆਮ ਦੇਖਦੇ ਆ, ਇਹ ਸਾਨੂੰ ਤਾਂ ਕਹਿੰਦੇ ਨੇ ਪੰਜਾਬ ਦੇ ਵਿੱਚ ਆਹ ਹੁਣ ਇੱਥੇ ਭੰਗ ਕਿਉਂ ਖੋਲ੍ਹਤੀ ਹੈ, ਹਿਮਾਚਲ ਦੇ ਵਿੱਚ ਭੰਗ ਖੋਲ੍ਹਤੀ ਇਹਨਾਂ ਨੇ, ਸੁਲਫਾ ਖੋਲ੍ਹਤਾ ਇਹਨਾਂ ਨੇ, ਕਿਉਂ ਖੋਲ੍ਹਤਾ? ਇਹਨਾਂ ਨੂੰ ਪਤਾ ਹੈ ਵੀ ਜਿਹੜੇ ਇਹਨਾਂ ਦੇ ਕੋਈ ਨਾਗੇ ਸਾਧੂ ਨੇ ਜਾਂ ਕੋਈ ਇਹਨਾਂ ਦੂਜੇ ਸਾਧੂ ਨੇ, ਸਾਰੇ ਸੁਲਫਾ ਪੀਂਦੇ ਨੇ, ਜਿਹੜੇ ਸ਼ਿਵ ਜੀ ਨੂੰ ਮੰਨਦੇ ਨੇ ਸਾਰੇ ਸੁਲਫਾ ਪੀਂਦੇ ਨੇ, ਸਾਰੇ ਭੰਗ ਪੀਂਦੇ ਨੇ, ਠੀਕ ਹੈ। ਇਹ ਆਪਦੇ ਧਰਮ ਨੂੰ ਬਚਾ ਰਹੇ ਨੇ, ਆਪਦੇ ਧਰਮ ਦੀਆਂ ਜਿਹੜੀ ਚੀਜ਼ਾਂ ਨੇ ਉਹਨਾਂ ਨੂੰ ਬਚਾ ਰਹੇ ਨੇ। ਇਹ ਕਹਿੰਦੇ ਨੇ ਜਿਹੜੀ ਭੰਗ ਹੈ ਸ਼ਿਵ ਜੀ ਦਾ ਪ੍ਰਸ਼ਾਦ ਹੈ, ਠੀਕ ਹੈ। ਫਿਰ ਖਸਖਸ ਵੀ ਬਈ ਸਾਨੂੰ ਚਾਹੀਦੀ ਹੈ, ਸਾਡੇ ਜਿਹੜੇ ਸ਼ਰਦਈ ਘੋਟਦੇ ਨੇ ਸਿੰਘ, ਸਾਡਾ ਪ੍ਰਸ਼ਾਦ ਹੈ, ਠੀਕ ਹੈ ਨਾ, ਉਹ ਸਾਡਾ ਪ੍ਰਸ਼ਾਦ ਹੈ।
ਹੂੰ
ਅਤੇ ਕਿਸੇ ਵੀ ਹਾਲਤ ਦੇ ਵਿੱਚ ਕੋਈ ਵੀ ਮੈਨੂੰ ਕਹਿ ਦੇਵੇ ਵੀ ਇਹ ਨਸ਼ਾ ਨਸ਼ਾ ਨਹੀਂ ਹੈਗੀ, ਦਵਾਈ ਦੇ ਤੌਰ 'ਤੇ ਵਰਤਣ ਜਾਣ ਵਾਲਾ ਇੱਕ ਟੋਨਿਕ ਹੈ, ਟੋਨਿਕ ਦੇ ਰੂਪ ਦੇ ਵਿੱਚ ਹੀ ਅਸੀਂ ਵਰਤਣਾ ਚਾਹੁੰਦੇ ਹਾਂ। ਅਦਰਵਾਈਜ਼ ਸ਼ਰਾਬ ਹੈ, ਜਿਹੜਾ ਕੋਈ ਜ਼ਿਆਦਾ ਪੀ ਲੈਂਦਾ ਉਹ ਵੀ ਮਾੜੀ ਹੈ। ਹੁਣ ਜੇ ਆਪਾਂ ਕਹਿ ਦਿੰਦੇ ਹਾਂ ਸਾਰਾ ਮਤਲਬ ਅੰਕੜਾ ਚੱਕ ਲਓ, ਜਿੰਨੇ ਅੱਜ ਤੱਕ ਪੰਜ ਐਕਸੀਡੈਂਟ ਪੰਜਾਬ ਦੇ ਵਿੱਚ ਹੋਏ ਨੇ, ਨੱਬੇ ਪਰਸੈਂਟ ਐਕਸੀਡੈਂਟ ਸ਼ਰਾਬੀਆਂ ਤੋਂ ਹੋਏ ਨੇ। ਜੇ ਕੋਈ ਅਫੀਮ ਵਾਲੇ ਨੇ ਐਕਸੀਡੈਂਟ ਕੀਤਾ, ਮੈਨੂੰ ਦਿਖਾ ਦੇਣ ਭਾਈ ਆਹ ਅਫੀਮ ਕੀ ਖਾਧੀ ਹੋਈ ਸੀ ਉਹਦੀ, ਉਹਨੇ ਐਕਸੀਡੈਂਟ ਕੀਤਾ।
ਹੂੰ
ਇਹਨਾਂ ਨੇ ਜਾਣ ਬੁੱਝ ਕੇ ਕਾਰਖਾਨੇ ਆਪਦੇ ਸ਼ਰਾਬ ਦੇ ਚਲਾਉਣ ਲਈ ਉਹਨੂੰ ਇੱਕ ਨਸ਼ੇ ਦਾ ਉਹਤੇ ਟੈਗ ਲਾਤਾ।
ਅੱਛਾ, ਕੀ ਕਹੋਗੇ ਕਿ ਪੰਜਾਬ ਦੇ ਵਿੱਚ ਤੁਹਾਡੀ ਪਰਫਾਰਮੈਂਸ ਕਿਵੇਂ ਰਹਿਣ? ਸੱਚੋ ਸੱਚ ਦੱਸਿਓ ਹਨਾ ਵੀ ਕਿੰਨੀਆਂ ਕੁ ਸੀਟਾਂ ਜਾਂ ਕਿਹੜੀਆਂ ਕਿਹੜੀਆਂ ਸੀਟਾਂ ਤੇ ਸ਼੍ਰੋਮਣੀ akali dal ਫਾਈਟ ਦਊਗਾ, ਸ਼੍ਰੋਮਣੀ akali dal ਅੰਮ੍ਰਿਤਸਰ? ਕਿਉਂਕਿ ਦੂਜੇ ਪਾਸੇ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਕਿ ਤੇਰਾਂ ਜ਼ੀਰੋ ਤਾਂ ਅਸੀਂ ਕਰ ਰਹੇ ਹਾਂ।
ਦੇਖੋ, ਲੱਖੇ ਵਾਲੀ ਸੀਟ ਅਸੀਂ ਜਿੱਤਾਂਗੇ, ਠੀਕ ਹੈ ਨਾ, ਮਤਲਬ ਸਿਮਰਨਜੀਤ ਮਾਨ ਵਾਲੀ ਸੀਟ ਅਸੀਂ ਜਿੱਤਾਂਗੇ, ਇਮਾਨ ਸਿੰਘ ਵਾਲੀ ਸੀਟ ਅਸੀਂ ਜਿੱਤਾਂਗੇ, ਫਤਿਹਗੜ੍ਹ ਸਾਹਿਬ ਵਾਲੀ ਸੀਟ ਅਸੀਂ ਜਿੱਤਾਂਗੇ, ਠੀਕ ਹੈ। ਹੋਰ ਵੀ ਪੰਜ ਸੱਤ ਸੀਟਾਂ ਅਸੀਂ ਲੈ ਕੇ ਜਾਵਾਂਗੇ, ਕਿਉਂਕਿ ਜਿਹੜਾ ਅੰਮ੍ਰਿਤਪਾਲ ਦਾ ਚੋਣ ਮੈਦਾਨ ਦੇ ਵਿੱਚ ਆਉਣਾ ਹੈ, ਇਹ ਸਾਡੇ ਲਈ ਇੱਕ ਬਹੁਤ ਫਾਇਦੇਮੰਦ ਸਿੱਧ ਹੋਇਆ। ਸਾਨੂੰ ਬਹੁਤ ਵੱਡਾ ਬਲ ਮਿਲ ਰਿਹਾ ਅੰਮ੍ਰਿਤਪਾਲ ਨਾਲ। ਅੰਮ੍ਰਿਤਪਾਲ ਸਾਡਾ ਸਿੱਖ ਕੌਮ ਦਾ ਇੱਕ ਟੋਨਿਕ ਹੈ, ਹੈ ਨਾ। ਜਦੋਂ ਹੀ ਅੰਮ੍ਰਿਤਪਾਲ ਮਤਲਬ ਪਤਾ ਲੱਗਿਆ ਵੀ ਅੰਮ੍ਰਿਤਪਾਲ ਇਲੈਕਸ਼ਨ ਲੜ ਰਿਹਾ, ਤਾਂ ਸਾਰਿਆਂ ਦੇ ਚਿਹਰੇ ਖਿੜ ਗਏ, ਖਾਸ ਕਰਕੇ ਜਿਹੜੇ ਅਸੀਂ ਹਰ ਟਾਈਮ ਨਾਲ ਜੁੜੇ ਹੋਏ ਸੀ, ਜਿਨ੍ਹਾਂ ਨੇ ਪੁਲਿਸ ਦਾ ਦਬਾਅ ਝੱਲਿਆ, ਪੁਲਿਸ ਦੀਆਂ ਕਾਰਵਾਈਆਂ ਝੱਲੀਆਂ ਨੇ। ਸਾਡਾ ਤਾਂ ਖਿੜਨਾ ਲਾਜ਼ਮੀ ਸੀਗਾ। ਸਾਨੂੰ ਪਤਾ ਵੀ ਜੇ ਸਾਡਾ ਉਹ ਯੋਧਾ ਇਲੈਕਸ਼ਨ ਲੜ ਕੇ ਬਾ ਜਿੱਤਦਾ ਤਾਂ ਬਾਹਰ ਜ਼ਰੂਰ ਆਊਗਾ, ਤਾਂ ਮਤਲਬ ਪੰਜਾਬ ਦੇ ਹਰ ਇੱਕ ਉਸ ਬੰਦੇ ਨੂੰ ਖੁਸ਼ੀ ਮਿਲੂਗੀ ਜਿਹੜਾ ਕਿ ਪੰਜਾਬ ਦਾ ਭਲਾ ਚਾਹੁੰਦਾ।
ਤੁਸੀਂ ਗੱਲਬਾਤ ਕੀਤੀ, ਸਮਾਂ ਦਿੱਤਾ, ਬਹੁਤ ਬਹੁਤ ਸ਼ੁਕਰੀਆ।